ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਤੁਹਾਡਾ ਰਮੇਸ਼ ਕੁਮਾਰ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੀ ਹੈ, ਕੀ ਲੜਾਈ ਝਗੜਾ ਕੀ?
ਇਹ ਮੈਨੂੰ ਸਾਈਡ ਤੇ ਲੈ ਕੇ, ਮੈਂ ਫੌਜੀ ਆਦਮੀ ਹੈ, ਮੇਰੀ ਮਦਰ ਬਿਮਾਰ ਹੈ। ਇਹ ਕਹਿੰਦਾ ਇੱਧਰ ਆ ਜਾਓ ਸਾਈਡ ਤੇ, 500 ਰੁਪਏ ਦਿਓ।
ਕਾਰਾ ਕੀ ਚੀਜ਼ ਦਾ?
ਇਹਨੇ ਵੀ ਬੈਲਟ ਨਹੀਂ ਲਾਈ, ਬੈਲਟ ਮੈਂ ਲਾਈ ਹੈ।
ਹੋਇਆ ਕੀ, ਹੋਇਆ ਕੀ?
ਹੋਇਆ ਕੁਛ ਨਹੀਂ, ਅਸੀਂ ਜਾ ਰਹੇ ਆ।
ਅੱਛਾ।
ਹਾਂ, ਮੈਂ ਫੌਜੀਆਂ ਦੀ ਛੁੱਟੀ ਜਾ ਰਿਹਾ ਘਰ।
ਅੱਛਾ।
ਹਾਂ, ਇਹਨੇ 500 ਰੁਪਏ ਮੰਗਿਆ,
ਥਾਣੇਦਾਰ ਨੂੰ ਹੱਥ ਪਾਇਆ ਇਹਨੇ, ਥਾਣੇਦਾਰ ਨੂੰ।
ਮੈਂ ਫੌਜੀ ਆਦਮੀ ਆ।
ਅੱਛਾ।
ਹਾਂ, ਮੇਰੇ
ਹੋਇਆ ਕੀ ਸੀ? ਕੀ ਹੋਇਆ ਕੀ ਸਰ? ਤੁਸੀਂ ਇੱਕ ਮਿੰਟ ਗੱਲ ਤੇ ਪੁੱਛ ਲੈ, ਕੀ ਗੱਲ ਕੀ ਹੋਈ ਭਾਜੀ? ਕੀ ਗੱਲ ਕੀ ਹੋਈ?
ਮੇਰੀ ਮਦਰ ਬਿਮਾਰ ਹੈ।
ਜੀ।
ਅਸੀਂ ਪਿੰਡ ਜਾ ਰਹੇ ਆ, ਮੈਂ ਆਰਮੀ ਦਾ ਹੌਲਦਾਰ ਆ।
ਜੀ।
ਇਹਨੇ ਮੇਰੇ ਕੋਲ ਸਾਈਡ ਤੇ ਜਾ ਕੇ ਕਹਿੰਦਾ ਮੈਨੂੰ 500 ਰੁਪਏ ਦਿਓ।
ਅੱਛਾ।
ਤਾਂ ਮੈਨੂੰ ਇੱਥੇ ਸਾਈਡ ਤੇ ਆ ਜਾ ASI ਹੈ।
ਕਿੰਨੇ ਕਿਹਾ? ਕਿਹੜੇ ASI? ਬਾਹਰ ਆਓ, ਬਾਹਰ ਆਓ।
ਹਾਂ।
ਬਾਹਰ ਆਓ।
ਹਾਂ।
ਨਹੀਂ, ਨਹੀਂ, ਚਲਾਨ ਕੀ ਚੀਜ਼ ਦਾ ਕੱਟਦੇ ਪਏ ਸੀ?
ਹਾਂਜੀ।
ਕੀ ਚੀਜ਼ ਦਾ?
ਕਿਸੇ ਦਾ ਚਲਾਨ ਨਹੀਂ, ਬਸ ਏਦਾਂ ਹੀ। ਹਾਂ, ਇਹ ਮੈਂ ਫੌਜੀ ਆਦਮੀ ਆ, ਇਹਨੇ ਮੈਨੂੰ ਹਰਾਸਮੈਂਟ ਕੀਤਾ।
ਸਰ, ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ, ਕੀ ਗੱਲ ਆ? ਕੀ ਨਾਮ ਕੀ ਆਪਣਾ, ਪਹਿਲਾਂ ਦੱਸੋ।
ਮੇਰਾ ਨਾਮ ਬਲਜਿੰਦਰ ਸਿੰਘ, ASI। ਇਹ ਗੱਡੀ ਰੋਕੀ ਹੌਲਦਾਰ ਸਾਹਿਬ ਨੇ।
ਜੀ।
ਰੋਕੀ, ਇਹਨਾਂ ਦੀ ਮੈਡਮ ਨੇ ਸੀਟ ਬੈਲਟ ਨਹੀਂ ਲਾਈ।
ਜੀ।
ਇਹਨਾਂ ਨੂੰ ਮੈਂ ਕਿਹਾ ਵੀ ਸੀਟ ਬੈਲਟ ਲਾਈ, ਕਹਿੰਦਾ ਕਿੰਨੇ ਨੀ ਲਾਈ? ਮੈਂ ਕਿਹਾ ਜੀ ਹੌਲਦਾਰ ਨੂੰ ਪੁੱਛਿਆ, ਉਹ ਕਹਿੰਦੇ ਮੈਡਮ ਨੇ ਨੀ ਲਾਈ।
ਅੱਛਾ।
ਕਹਿੰਦਾ ਮੈਂ ਕਿਉਂ, ਮੈਂ ਫੌਜੀ ਬੰਦਾ, ਤੁਸੀਂ ਰੋਕ ਨਹੀਂ ਸਕਦੇ ਮੈਨੂੰ ਏਦਾਂ। ਆਹ ਵੇਖੋ ਹੁਣ ਕਿੱਦਾਂ ਬੋਲਦਾ।
ਸਰਕਾਰ ਹੈ ਤੇ ਦੋਨਾਂ ਪਾਸੇ ਇੱਕ, ਬੈਲਟ ਕਿਉਂ ਨਹੀਂ ਲਗਾਈ? ਕੀ ਗੱਲ ਹੈ?
ਸੀਟ ਬੈਲਟ ਨਹੀਂ ਲਵਾਈ ਮੈਡਮ ਨੇ ਉਹਨਾਂ ਦੇ ਨੇ। ਆਹ ਤੇ ਕਹਿਣਾ ਹੀ ਆ, ਭਾਵੇਂ ਤੁਸੀਂ ਹੋ, ਆਹ ਤਾਂ ਵੀ ਕਹਿਣਾ ਵੀ ਸਾਹਿਬ ਜੀ, ਮੈਡਮ ਦੇ ਨਹੀਂ ਲਵਾਈ ਭਾਵੇਂ।
ਬਿਲਕੁਲ, ਬਿਲਕੁਲ। ਨਹੀਂ, ਐਲੀਗੇਸ਼ਨ 500 ਰੁਪਏ ਦੇ ਲਗਾ ਰਹੇ, ਕੀ ਗੱਲ 500 ਰੁਪਏ?
ਅੰਦਰ ਅਜੇ ਤੱਕ ਰੁਕਿਆ ਹੀ ਜੀ, ਰੁਕਿਆ, ਇਦਾਂ ਬੋਲਣ ਲੱਗ ਪਿਆ।
ਇਹਨੂੰ ਜਿੱਦਾਂ ਹੀ ਰੋਕਿਆ ਆ, ਇਹਨਾਂ ਨੇ ਉਦੋਂ ਤੋਂ ਹੀ ਜਿਹੜਾ ਮਿਸਬਿਹੇਵ ਕਰਨਾ ਸ਼ੁਰੂ ਕੀਤਾ। ਇਹਨਾਂ ਨੂੰ ਪੁਲ ਥੱਲੇਓਂ ਹੱਥ ਮਾਰਿਆ ਆ ਰੋਕਣ ਵਾਸਤੇ, ਲੇਕਿਨ ਇਹਨਾਂ ਨੇ ਰੋਕਣ ਦੇ ਪੇਪਰ ਦੇਣ ਦੀ ਬਜਾਏ ਇਹਨਾਂ ਨੇ ਥਾਣੇਦਾਰ ਸਾਹਿਬ ਨੂੰ ਧੱਕਾ ਮੁੱਕੀ ਕਰਨੀ ਸ਼ੁਰੂ ਕੀਤੀ ਆ।
ਹੈਗੀ ਕੋਈ ਉਹਦੀ?
ਇੱਧਰ ਦੇਖੋ।
ਨਹੀਂ, ਮਿਸਬਿਹੇਵ ਹੈਗੀ ਉਹਦੀ ਵੀਡੀਓ?
ਬਟਨ ਖੁੱਲਾ ਆ।
ਨਹੀਂ, ਨਹੀਂ, ਜਿਹੜੀ
ਮੈਂ ਉੱਧਰ ਸੀਗਾ, ਹਲੇ ਥੱਲੇ ਸੀਗਾ।
ਉਹਦੇ ਅਸੀਂ ਤਾਂ ਆਪ ਦੇਖਣ
ਤੁਸੀਂ ਉੱਥੋਂ ਭੱਜ ਕੇ ਆਏ ਹੋ, ਤੁਸੀਂ ਉੱਥੋਂ ਭੱਜ ਕੇ ਆਏ ਹੋ, ਤੁਸੀਂ ਉੱਥੋਂ ਭੱਜ ਕੇ ਆਏ ਹੋ।
ਤਸਵੀਰਾਂ ਤੁਹਾਨੂੰ ਦਿਖਾ ਰਹੇ, ਇੱਕ ਬੈਲਟ ਪਿੱਛੇ ਜਿਹੜਾ ਆਰਮੀ ਦਾ।
ਹੱਥੀਂ ਪੈਣ ਡੇ।
ਕੌਣ ਹੱਥੀਂ ਪਿਆ?
ਇਹ ਕਾਰ ਵਾਲੇ। ਇਹ ਉਧਰ ਮੈਂ ਆਪ ਦੇਖਣ ਡਿਆ ਹੈਗਾ।
ਕੋਈ ਨਹੀਂ, ਕੋਈ ਨਹੀਂ।
ਹੱਥੀਂ ਪੈਣ ਡੇ।
ਪ੍ਰਾਈਵੇਟ ਬੰਦੇ ਆ।
ਹੱਥੀਂ ਪੈਣ ਡੇ।
ਇਹ ਪ੍ਰਾਈਵੇਟ ਬੰਦੇ, ਇਹਨਾਂ ਨੂੰ ਪੁੱਛ ਲਓ ਕਿੰਨੇ ਮਿਸਬਿਹੇਵ ਕੀਤਾ, ਕਿਹਦੀ ਗਲਤੀ ਆ।
ਉੱਥੇ ਬੜਾ ਦੇਖਣ ਡਿਆ।
ਇਹ ਜਿਹੜੇ ਇੱਥੇ ਖੜੇ ਆ ਨਾ,
ਕਾਰਵਾਈ ਕੀ ਕਰ ਰਹੇ ਹੋ? ਹੁਣ ਕੀ ਕਰ ਰਹੇ ਹੋ ਤੁਸੀਂ ਇਹਨਾਂ ਦੇ?
ਅਸੀਂ ਮੰਗ ਕਰਦੇ ਹਾਂ, ਲੋਕਲ ਆਪਣੇ ਇੰਸਪੈਕਟਰ ਸਾਹਿਬ ਨੂੰ ਬੁਲਾਇਆ ਹੋਇਆ ਇੱਥੇ।
ਹੱਥੀਂ ਨਾ ਪੈਣ।
ਥਾਣਾ ਬਸ।
ਕੀ ਮੈਡਮ? ਨਹੀਂ।
ਕਿ ਸਾਰੇ ਦੱਸੋ।
ਕਿੰਨੇ ਦਿੱਤੇ ਪੈਸੇ?
ਮੰਗੇ ਉਹਨਾਂ ਨੇ।
ਕਿਹਨਾਂ ਨੇ ਮੰਗਿਆ ਮੈਡਮ?
500 ਰੁਪਏ ਮੰਗੇ ਉਹਨਾਂ ਨੇ।
ਕਿਹਨਾਂ ਨੇ ਮੰਗਿਆ?
ਆਹ ਦੇਖੋ।
ਨਹੀਂ, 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 ਤੁਹਾਡੇ ਕੋਲ ਹੈਗੀ ਵੀਡੀਓ? ਵੀਡੀਓ ਹੈਗੀ ਮਾੜੀ?
ਫੇਰ ਜੇ ਪਤਾ ਹੀ ਨਹੀਂ ਕਾਹਦੇ ਮੰਗੇ, ਪਤਾ ਹੀ ਨਹੀਂ ਕਿਸ ਚੀਜ਼ ਦੇ ਮੰਗੇ ਆ, ਪਤਾ ਹੀ ਨਹੀਂ, ਦੇਖ ਲਓ।
ਆਰਮੀ 'ਚ ਨੇ ਮੇਰੇ ਬਾਬਾ, ਆਰਮੀ 'ਚ।
ਪਤਾ ਹੀ ਨਹੀਂ, ਪਤਾ ਹੀ ਨਹੀਂ।
ਨਹੀਂ ਮੈਡਮ, ਮੇਰੀ ਗੱਲ ਸੁਣੋ, ਮੇਰੀ ਗੱਲ ਮੈਡਮ, ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ। ਜਿਹੜੇ ਆਰਮੀ ਹੋਵੇ, ਜਿਹੜੇ ਮਰਜ਼ੀ ਹੋਵੇ, ਫੇਰ
ਇਹਨਾਂ ਨੇ ਬੈਲਟ ਲਾਈ ਹੈ, ਫਿਰ ਇਹਨਾਂ ਨੇ ਸਾਈਡ ਤੇ ਗੱਡੀ ਕੀਤੀ ਹੈ, ਉਹ ਗਏ ਆ, ਇੰਨੇ ਚ ਨੂੰ ਭਾਜੀ ਭੱਜ ਕੇ ਆਏ ਆ, ਇਹਨਾਂ 'ਚ ਆਪਸ ਵਿੱਚ ਕੋਈ ਗੱਲਬਾਤ ਹੋਈ ਹੈ ਸਾਈਡ ਤੇ।
ਬੈਲਟ ਲੱਗੀ ਹੁੰਦੀ। ਨਹੀਂ, ਉਹ ਜਨਾਬ ਜੀ, ਹੱਥੀਂ ਨਹੀਂ ਨਾ ਪੈਣਾ ਚਾਹੀਦਾ। ਜੇ ਰੋਕਣਾ ਤਾਂ ਹੱਥੀਂ ਨਹੀਂ ਪੈਣਾ ਚਾਹੀਦਾ ਹੈਗਾ।
ਬਾਬਾ ਜੀ, ਕੌਣ?
ਉਹ ਹੱਥੀਂ ਕੌਣ ਪਿਆ?
ਆਹ ਕਾਰ ਵਾਲੇ।
ਮੁਲਾਜ਼ਮ ਦੇ ਹੱਥੀਂ ਨਹੀਂ ਪਿਆ, ਕੋਈ ਨਹੀਂ ਪਿਆ।
ਬਾਹਰ ਨਿਕਲ ਕੇ ਹੱਥੀਂ ਪੈਣਾ, ਉਹ ਦੂਰੋਂ ਵੇਖਣੇ ਬੈਠੇ ਤੇ।
ਭੱਜ ਕੇ ਆਏ ਆ, ਉਹ ਆ ਕੇ ਹੱਥੀਂ ਪੈਂਦੇ ਪਏ।
ਦੂਰੋਂ ਦੇਖਣੇ ਆ।
ਨਹੀਂ, ਨਹੀਂ।
ਦੂਰੋਂ ਉੱਥੋਂ ਦੇਖਣ ਦੇ ਹੱਥੀ ਦਾ ਹੱਥੀ ਨਹੀਂ ਆਹ ਕਾਰ ਵਾਲੇ ਜਿਹੜੇ ਡਰਾਈਵਰ ਹੈਗੇ ਆ।
ਹੱਥੀ ਕੌਣ ਪਏ ਸੀ? ਸਰਦਾਰ ਜੀ।
ਹਾਂਜੀ।
ਮੈਡਮ, ਉਹ ਤਾਂ ਕਹਿ ਰਹੇ ਐਲੀਗੇਸ਼ਨ ਤੁਹਾਡੇ ਤੇ।
ਹੱਥੀ ਨਹੀਂ ਨਾ, ਹੱਥੀ ਨਾ, ਹੱਥੀ ਨਾ ਪਾਓ।
ਤੁਹਾਨੂੰ ਕਿਹਨਾਂ ਨੇ ਬੁਲਾਇਆ? ਫੋਨ ਕਰਕੇ ਬੁਲਾ ਲਿਆ ਤੁਹਾਨੂੰ ਕਿਹਨੇ?
ਨਹੀਂ ਨਹੀਂ, ਤੁਸੀਂ ਉਹਨਾਂ ਨੂੰ ਨਹੀਂ ਦੇਖਿਆ ਜਿਹੜੇ ਉੱਥੋਂ ਭੱਜ ਕੇ ਦੌੜ ਕੇ ਆਏ ਹੱਥੀ ਪੈਣ ਵਾਲੇ?
ਨਹੀਂ, ਇਹ ਉਹਨਾਂ ਨੇ ਆਉਣਾ ਹੀ ਆਉਣਾ, ਉਹਨਾਂ ਨੇ ਆਉਣਾ ਲੈਣਾ, ਉਹਨਾਂ ਨੇ ਆਉਣਾ, ਉਹਨਾਂ ਨੇ ਆਉਣਾ ਹੀ ਆਉਣਾਗਾ, ਉਹਨਾਂ ਨੇ ਆਣਾ ਆਣਾ, ਇਹ ਆਣਾ, ਇਹ ਮਤਲਬ ਥੋੜਾ ਤੁਸੀਂ ਹੱਥੀ ਪੈ ਜਾਓ।
ਉਹ ਨਹੀਂ ਦੇਖੇ ਤੁਸੀਂ? ਸਾਰੇ ਬੰਦੇ ਆ ਗਏ ਮੰਨ ਪਏ। ਅਸੀਂ ਕੋਈ ਗੱਲ ਨਹੀਂ ਕੋਈ ਕਾਰ
ਉਹਨਾਂ ਨੇ ਖੁਦ ਆਪਣੀ ਬਟਨ ਖੋਲ ਲਿਆ ਤਾਂ ਕਰਕੇ ਹਾਂ ਮੈਨੂੰ ਮਾਰਿਆ ਤੁਸੀਂ।
ਨਹੀਂ, ਮਾਰਨ ਦਾ ਮਤਲਬ ਨਹੀਂ
ਖੁਦ
ਕਿਹਨਾਂ ਨੇ?
ਹੋਇਆ ਜੋ ਹੱਥੀ ਨਹੀਂ ਨਾ ਪੈਣਾ,
ਬਟਨ ਖੋਲ ਲਿਆ ਉਹਨਾਂ ਦੀ ਥਾਣੇਦਾਰ ਨੇ ਆਪਣੇ ਨੇ।
ਨਹੀਂ ਮੈਡਮ, ਜਦੋਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਆਏ ਸੀ
ਫਿਰ ਵੀ ਵਰਦੀ ਪਾਈ ਹੁੰਦੀ ਅਗਲੇ ਨੇ।
500 ਰੁਪਏ ਮੰਗਿਆ, ਬਟਨ ਖੋਲ ਲਿਆ। ਆਹੀ ਕੰਮ ਆ ਤੁਹਾਡਾ ਬਸ।
500 ਕੀ ਚੀਜ਼ ਦਾ 500 ਰੁਪਇਆ ਮੰਗ ਰਹੇ ਆ?
ਆਹੀ ਬੈਲਟ ਲਾਈ, ਮੇਰੀ ਮਾਤਾ ਨੇ ਬੈਲਟ ਲਾਈ ਆ।
ਨਹੀਂ ਨਹੀਂ
ਮੇਰੇ ਹਸਬੰਡ ਨੇ ਬੈਲਟ ਲਾਈ ਹੈ ਔਰ ਮੈਂ ਬੈਲਟ ਲਾਈ ਹੋਈ ਹੈ।
ਜੀ,
ਠੀਕ ਹੈ, ਮੇਰਾ ਕਮਰ ਦਾ ਆਪਰੇਸ਼ਨ ਹੋਇਆ ਵਾ ਤੇ ਔਰ ਇਹਨਾਂ ਨੇ ਸਾਈਡ ਤੇ ਕਹਿੰਦਾ ਸਾਈਡ ਤੇ ਗੱਡੀ ਤੁਹਾਨੂੰ ਲਿਖਾ ਦੇ। 500 ਰੁਪਏ ਦੇ ਦਿਓ, 500 ਰੁਪਏ ਦੇ ਦਿਓ ਬਸ। 500 ਰੁਪਏ ਕਰੋ ਦਈਏ ਇਹਨਾਂ ਨੂੰ।
ਨਹੀਂ ਨਹੀਂ, 500 ਕੀ ਚੀਜ਼ ਦਾ ਮੰਗਦੇ ਪਏ?
ਕਿਸ ਚੀਜ਼ ਦਾ 500 ਰੁਪਏ ਦਈਏ?
ਉਹੀ ਕਹਿੰਦੇ ਤੁਸੀਂ।
ਇਹ 500 ਰੁਪਏ ਕਿਸ ਚੀਜ਼ ਦਾ ਦਈਏ? ਇਹਨਾਂ ਨੇ ਬਸ ਇਹ ਮੈਨੂੰ ਦੱਸੋ, 500 ਰੁਪਏ ਕਿਸ ਚੀਜ਼ ਦਾ ਦਈਏ?
ਨਹੀਂ ਨਹੀਂ, ਬੈਲਟ ਚਲਾਨ ਦਾ।
ਇਹ ਫੌਜੀ ਸਮਝ ਕੇ ਮਾਰ ਪੈਂਦੇ ਆ।
ਨਹੀਂ ਨਹੀਂ, ਪਹਿਲੇ ਮੇਰੀ ਗੱਲ ਸੁਣੋ, ਗੱਲ
ਮੈਂ ਕਿਹਾ ਉਹ ਕਹਿੰਦਾ ਮੈਂ ਬਦਮਾਸ਼ ਬਣਿਆ। ਇਹ ਜਿਹੜਾ ਪੀਐਸ ਇਹ ਸਾਈਡ ਤੇ ਵੱਜ, ਇਹ ਕਹਿੰਦਾ ਮੈਂ ਬਦਮਾਸ਼ ਬਣਿਆ, ਕਹਿੰਦਾ ਮਾਰ ਕੇ ਦੱਸ।
ਕੌਣ ਕਹਿੰਦਾ? ਕੌਣ ਕਹਿੰਦਾ?
ਆਰਮੀ ਵਾਲੇ ਤੁਸੀਂ ਬੇਵਕੂਫ ਸਮਝੇ, ਬਾਰਡਰ ਤੇ ਜਾ ਕੇ ਲੜਦੇ ਹੋ ਤੁਹਾਡੇ ਵਾਸਤੇ, ਤੁਹਾਡੀ ਰੱਖਿਆ ਵਾਸਤੇ। ਹੈਂ? ਤਾਂ ਤੁਸੀਂ ਇੰਨੇ ਬੇਵਕੂਫ ਸਮਝੇ ਆਰਮੀ ਵਾਲੇ ਨੂੰ? 500 ਰੁਪਏ ਦਾ ਮਰੇ ਦਾ ਤਨਖਾਹ ਤੁਹਾਨੂੰ ਕਿੰਨੀ ਮਿਲਦੀ ਹੈ ਤਨਖਾਹ?
ਭਾਈ, ਇੱਕ ਮਿੰਟ, ਇੱਕ ਮਿੰਟ ਵੀਰ ਜੀ,
ਆ ਭਾਈ, ਆ ਚੁੱਪ ਕਰ।
ਹਾਂਜੀ ਹਾਂਜੀ
ਗਲਤੀ ਕਿਸੇ ਤੋਂ ਵੀ ਹੋ ਗਈ, ਕੋਈ ਗੱਲ ਨਹੀਂ, ਉਹ ਵੀ ਠੀਕ ਨਹੀਂ ਸਮਝੀਦਾ ਹੁੰਦਾ ਆ, ਸਿਆਣੇ ਬਣੋ, ਠੀਕ ਆ?
ਚਲੋ ਰਾਜੀਨਾਮਾ, ਚਲ ਬਹਿ ਕੇ ਬੰਦਾ ਕਰ ਲੈ, ਗੱਲਬਾਤ ਕਰ ਲੈ, ਕੋਈ ਗੱਲ ਨਹੀਂ।
ਮੁਲਾਜ਼ਮ ਆ, ਮੁਲਾਜ਼ਮ ਦਾ ਦਬਾਅ ਜ਼ਿਆਦਾ ਪੈਣਾ ਆ।
ਭਾਜੀ, 5 ਨਹੀਂ ਨਹੀਂ, ਉਹ 500 ਰੁਪਏ ਉੱਤੇ ਐਲੀਗੇਸ਼ਨ ਲਗਾ ਰਹੇ ਨਾ ਮੁਲਾਜ਼ਮ ਦੇ ਉੱਤੇ।
ਉਹ ਥੋੜਾ ਹੱਥੀ ਪੈਣੇ ਜੇ ਫੌਜ ਚ ਆ ਜੋ ਫੌਜ ਚ ਆਏ ਤਾਂ ਮੈਂ ਥੋੜਾ ਤੁਸੀਂ ਮਾਰੇ ਪਾਉ ਨਹੀਂ, ਹੱਥੀ ਪਾਉਂਗੇ।
ਆਪਣਾ ਬਟਨ ਖੁਦ ਖੋਲਿਆ ਵਾ ਯਾਰ।
ਉਹ ਚਲੋ ਕੋਈ ਨਹੀਂ, ਮੁਲਾਜ਼ਮ ਆ ਫਿਰ ਕੀ।
ਬਸ
ਉਹ ਤਾਂ ਅਸੀਂ ਵੀ ਸਰਕਾਰੀ ਮੁਲਾਜ਼ਮ ਹੈਗੇ, ਉਹ ਵੀ ਸਰਕਾਰੀ ਮੁਲਾਜ਼ਮ ਆ। ਉਹ ਦੇਖੋ, ਸਰਕਾਰੀ ਮੁਲਾਜ਼ਮ ਆ ਵੀ।
500 ਰੁਪਏ ਲਈ, 500 ਰੁਪਏ ਲਈ, 500 ਰੁਪਏ ਲਈ 500 ਰੁਪਏ ਲਈ, 500 ਰੁਪਏ ਲਈ ਆ।
ਨਹੀਂ ਨਹੀਂ, 500 ਦਾ ਉਹਦਾ ਮੂੰਹ ਨਾਲ ਗੱਲ ਕਰੋ, ਮੂੰਹ ਨਾਲ ਗੱਲ ਕਰੋ, ਮੂੰਹ ਨਾਲ ਗੱਲ ਕਰੋ।
ਸ਼ਰਾਬ ਪੀਣੀ ਮਿਲੀ ਆ ਗਏ। ਬੇਟਾ ਸਾਰੇ ਕਾਗਜ਼ ਸਾਡੇ ਕੋਲ ਆ ਭਾਜੀ, ਸਭ ਬੈਲਟ ਲਾਈ ਹੋਈ ਹੈ। ਮੇਰਾ ਕਮਰ ਦਾ ਆਪਰੇਸ਼ਨ
ਨਹੀਂ, ਸਿਰਫ ਬੈਲਟ ਕਰ ਰਹੇ ਨੇ, ਤੁਹਾਡੇ ਕੋਲੋਂ ਰੋਕਿਆ ਗਿਆ?
ਉਹਨੇ ਉਹ
500 ਰੁਪਏ ਲਈ ਇਹਨੇ, 500 ਰੁਪਏ ਲਈ। ਤੁਹਾਨੂੰ ਫੋਨ ਕਰਕੇ ਕਿਹਨਾਂ ਨੇ ਬੁਲਾਇਆ? ਔਰ ਇਹਨਾਂ ਨੇ ਸਾਰੇ ਸਾਡੇ ਤੁਸੀਂ ਕਿਉਂ ਕਹਿੰਦਾ ਸਾਈਡ ਤੇ 500 ਰੁਪਏ ਦੇ ਲਓ।
ਨਾ ਉੱਥੇ ਬੈਠਾ ਦੇਖਣ ਡਿਆ ਸਭ ਕੁਝ, ਉੱਥੇ ਸਭ ਕੁਝ ਬੈਠਾ ਦੇਖਣ ਡਿਆ ਸਭ ਕੁਝ।
ਕਹਿੰਦਾ 500 ਰੁਪਏ
ਨਹੀਂ, ਤੁਹਾਡੇ ਕੋਲ ਉਹਨਾਂ ਨੇ ਪੇਪਰ ਨਹੀਂ ਚੈੱਕ ਕੀਤੇ?
ਉਹ ਪੇਪਰ ਤੋਂ ਬਾਅਦ ਕਹਿੰਦਾ ਲਾਇਸੈਂਸ ਦਿਖਾ, ਬਸ ਇੰਨੀ ਗੱਲ ਹੋਈ, ਲਾਇਸੈਂਸ ਦੇ ਦੇ। ਕਹਿੰਦਾ 500 ਰੁਪਏ ਦੇ ਉਹਨਾਂ ਕੋਲ ਇਹਨਾਂ ਕੋ ਭੱਜ ਕੇ ਚੱਲ ਗਿਆ ਸਰਦਾਰ ਕੋਲੋਂ।
ਮੈਡਮ ਆ।
ਅਸੀਂ ਸਾਈਡ ਤੇ ਕਿਉਂ ਹੋਈ?
ਹਾਂ
ਕਹਿੰਦੇ ਮੈਂ ਸਰਦਾਰ ਕੋਲ ਚੱਲ ਗਿਆ, ਇਹ ਪੈ ਗਿਆ ਡੈਡੀ ਨੂੰ ਆ ਕੇ। ਤੁਹਾਡੇ ਵਾਸਤੇ ਰੱਖਿਆ ਵਾ ਤੇ ਸਾਈਡ ਤੇ ਲੱਗੇ ਆ।
ਬਾਰਡਰ ਤੇ ਲੱਗੇ, ਰਾਤ ਦਾ ਡਿਊਟੀਆਂ ਕਰਨ ਡਿਆ,
ਬਾਰਡਰ ਤੇ ਕੱਢੋ ਇਹਨਾਂ ਨੂੰ,
ਜੀ ਜੀ,
ਗੋਲੀਆਂ ਚੱਲਦੀਆਂ ਨੇ, ਕਿੰਨੇ ਨਾ ਉੱਥੇ ਕਿੰਨੇ ਜਾਣਾ।
ਬਾਰਡਰ ਤੇ ਕੱਢੋ ਇਹਨਾਂ ਨੂੰ, ਫੇਰ 500 ਰੁਪਏ ਲੱਗੇ, ਇਹਨਾਂ ਨੂੰ ਪਤਾ ਲੱਗੇ। ਉਹ ਵੇਖੋ, ਉਹ ਵੇਖੋ, ਆਪੇ ਉਹ ਆਪਣੇ ਬਟਨ ਖੋਲ ਲਿਆ ਇਹਨਾਂ ਨੇ ਆ ਕੇ ਕਿ ਹਾਂ ਮੈਨੂੰ ਮਾਰਿਆ ਇਹਨਾਂ ਨੇ।
ਨਹੀਂ, ਉਹ ਵੀ ਮੁਲਾਜ਼ਮ ਆ ਸਰਕਾਰੀ ਤੇ ਤੁਸੀਂ ਵੀ ਸਰਕਾਰੀ ਮੁਲਾਜ਼ਮ ਆ।
ਇੱਕ ਤੁਹਾਡੀ ਰੱਖਿਆ ਵਾਸਤੇ ਸਾਨੂੰ ਛੁੱਟੀ ਨਹੀਂ ਮਿਲੀ। ਮਾਤਾ ਦਾ ਅਸੀਂ ਛੁੱਟੀ ਆਏ ਅਸੀਂ, ਸਾਨੂੰ ਛੁੱਟੀ ਨਹੀਂ ਮਿਲੀ।
ਫੌਜ ਦਾ ਮਤਲਬ ਹੁੰਦਾ ਵੀ
ਐਮਰਜੈਂਸੀ ਮਾਤਾ ਨੂੰ
ਫੌਜੀ ਮੁਲਾਜ਼ਮ ਆ ਤਾਂ ਫੇਰ
ਕਿੱਥੋਂ ਆ ਰਹੇ, ਕਿੱਥੋਂ ਆ ਰਹੇ ਸੀਗੇ?
ਅਸੀਂ ਆ ਘੰਟਾ ਆ Depot depot depot.
ਕੈਂਟ। ਅੱਛਾ, ਕਿੱਥੇ ਜਾ ਰਹੇ ਸੀ, ਕਿੱਥੇ ਜੀ?
ਅਸੀਂ ਮਾਤਾ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਕੈਪੀਟਲ ਹਸਪੀਟਲ ਲੈ ਕੇ ਜਾ ਰਹੇ ਹਾਂ।
ਜੀ ਜੀ,
ਸਾਡੇ ਬੱਚੇ ਘਰੋਂ ਆਏ ਆ, ਅਸੀਂ ਐਡਮਿਟ ਚੱਕਾ ਕਰਾਉਣ ਜਾਣ ਡਿਆ। ਗੱਡੀ ਸਾਈਡ ਤੇ ਲਵਾ ਲਈ ਇਹਨਾਂ ਨੇ। ਕਿਉਂ ਲਵਾਈ? ਕਿਸ ਕਾਰਨ? ਜੁਡੀਸ਼ੀਅਲ ਕਾਗਜ਼ ਪੂਰੇ ਆ, ਬੈਲਟ ਲੱਗੀ ਆ।
ਨਹੀਂ ਨਹੀਂ, ਜਦੋਂ ਤੁਹਾਡੇ ਨਾਲ ਗੱਲ ਹੋਈ ਹੈ ਤੇ ਸ਼ੁਰੂ ਤੋਂ ਜਿਹੜੀ ਰਿਕੁਐਸਟ ਕੀ ਕੀ ਗੱਲ ਕੀਤੀ ਗਈ ਸੀ?
ਰਿਕੁਐਸਟ ਇਹ ਕਹਿੰਦਾ ਸਾਈਡ ਤੇ ਹੋ ਜਾਓ।
ਜੀ।
ਇਹਨਾਂ ਨੇ ਲਾਇਸੈਂਸ ਕੱਢਿਆ, ਕਹਿੰਦਾ 500 ਰੁਪਇਆ ਦੇ ਦਿਓ। ਕਹਿੰਦਾ 500 ਰੁਪਇਆ ਇਹਨਾਂ ਨੂੰ ਦਈਏ? ਅਸੀਂ ਨੌਕਰੀ ਕਰਦੇ ਆ।
ਨਹੀਂ, ਆਂਦੇ ਉਹਨਾਂ ਨੇ ਸਿਰਫ 500 ਰੁਪਇਆ ਮੰਗ ਲਿਆ।
ਹਾਂ, ਮਿੰਦਰ ਕੀ ਕਹਿੰਦਾ? ਮਿੰਦਰ ਕੀ?
ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਮਿਲਕ ਪੁਆਇੰਟ ਚੌਂਕ ਦੀਆਂ, ਜਿਹੜਾ ਦੱਸਿਆ ਜਾ ਰਿਹਾ ਕਿ ਇੱਕ ਆਰਮੀ ਦੇ ਜਿਹੜੇ ਵਿਅਕਤੀ ਸੀ ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਜਿਹੜੇ ਲਗਾ ਰਹੇ ਆ, ਦੇਖ ਰਹੇ ਆ ਉਹਨਾਂ ਨੇ ਵੀ। ਸਰ, ਤੁਹਾਡੇ ਤੇ ਜਿਹੜੀ ਐਲੀਗੇਸ਼ਨ ਲਗਾਉਂਦੇ ਵੇ ਆ 500 ਰੁਪਏ ਪਿੱਛੇ, ਕੀ 500 ਰੁਪਏ ਦੀ ਕੀ ਗੱਲ?
ਨਹੀਂ ਭਾਜੀ, ਗਲਤ ਆ।
ਇੱਕ ਮਿੰਟ ਵੀ ਨਹੀਂ ਗੱਡੀ।
ਨਹੀਂ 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 ਜੀ, ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਭਾਈ, ਜਨਾਨੀ ਜਿੱਦਾਂ ਬੋਲਣ ਡਈ ਆ, ਉੱਥੋਂ ਪਤਾ ਲੱਗਣ ਡਿਆ।
ਤੇ ਤੁਹਾਨੂੰ
500 ਰੁਪਿਆ ਨਹੀਂ ਮੰਗਦੇ, ਅਸੀਂ ਇੱਥੇ ਰਹਿੰਦੇ ਆ।
ਉਹ ਇੱਕ ਮਿੰਟ ਸਰ, ਉਹਨਾਂ ਦੀ ਗੱਲ ਤੇ ਕਰ ਲਈਏ ਕੋਈ ਜਿਨ੍ਹਾਂ ਦੇ ਉੱਤੇ ਗੱਲ ਕਰਦੇ।
ਸੱਚ ਦਾ ਫਰਕ ਤੁਹਾਨੂੰ ਪਤਾ ਹੀ ਲੱਗ ਜਾਂਦਾ, ਜਿਹੜਾ ਬੰਦਾ ਝੂਠਾ ਹੁੰਦਾ ਥੋੜਾ ਜਿਹਾ ਉੱਚੀ ਬੋਲ ਲੈਂਦਾ, ਜਿਹੜਾ ਬੰਦਾ ਥੋੜਾ ਸੱਚਾ ਹੁੰਦਾ ਉਹ ਥੋੜਾ ਹੌਲੀ।
ਉਹ ਬੋਲਦਾ, ਉਹਦੇ ਬਿਆਨ ਤੋਂ ਵੇਖੋ।
ਤੁਸੀਂ ਹੁਣ ਕੋਈ ਆਪਣੇ ਅਫਸਰਾਂ ਨੂੰ ਬੁਲਾਇਆ ਕੋਈ?
ਹਾਂ, SHO ਆ ਰਿਹਾ ਹੈਗਾ।
ਆ ਰਹੇ ਆ। ਕੀ ਨਾਮ ਕੀ ਤੁਹਾਡਾ?
ਬਲਜਿੰਦਰ ਸਿੰਘ ਹੈ ਜੀ।
ਕੀ ਨਹੀਂ, ਜਦੋਂ ਆ ਆਰਮੀ ਵਾਲੇ ਤੁਹਾਡੇ ਕੋਲ ਆਏ ਸੀ, ਤੁਸੀਂ ਕੋਈ ਪੇਪਰ ਪੂਪਰ ਇਹਨਾਂ ਚੈੱਕ ਕੀਤੇ ਜਾਂ ਕੀ ਗੱਲ ਸੀ?
ਲਾਇਸੈਂਸ ਲਿਆ।
ਲਾਇਸੈਂਸ ਤੇ ਫਿਰ 500 ਰੁਪਇਆ ਕੀ ਚੀਜ਼ ਦਾ ਮੰਗਦੇ?
500 ਦਾ ਨਹੀਂ, ਇਹਦਾ 1000 ਦੀ ਸੀਟ ਬੈਲਟ ਦਾ ਚਲਾਨ ਹੈ। ਆਹ ਤੇ ਕੁਛ ਨਹੀਂ ਇਹਨਾਂ ਨੂੰ ਕਿਹਾ, ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਆਰਮੀ 'ਚ। ਚੱਲ ਮੈਂ ਕਿਹਾ ਦੇਖਦੇ ਆਂ ਇਹਨੂੰ ਵੀ ਲਾਇਸੈਂਸ ਤੇ ਕਾਗਜ਼ ਇਹਦੇ ਅਜੇ ਵੇਖਣੇ, ਇਹ ਤੋਂ ਚੈੱਕ ਕਰਕੇ ਵੀ ਕਾਗਜ਼ ਤਾਂ ਨਹੀਂ ਕੋਈ ਘੱਟ ਗੱਡੀ ਦਾ।
ਜੀ।
ਤੇ ਇਹਨਾਂ ਦੇ ਮੈਡਮ ਨੇ ਨਹੀਂ ਸੀਟ ਬੈਲਟ ਉਹਨਾਂ ਨੇ ਲਾਈ।
ਠੀਕ ਆ, ਸੀਟ ਬੈਲਟ ਰਹੀ ਖਾਲੀ ਸੀ। ਠੀਕ ਆ।
ਬੈਲਟ ਕਰਕੇ ਰੋਕਿਆ।
ਠੀਕ ਆ।
ਲਾਈ ਮੈਂ ਕਹਿੰਦੀ ਸੀਟ ਬੈਲਟ, ਸੀਟ ਬੈਲਟ।
ਮੈਡਮ, ਅਸੀਂ ਉਹ ਕਹਿ ਰਹੇ ਆ ਕਿ ਅਸੀਂ ਇਹਨਾਂ ਨੂੰ ਰੋਕਿਆ ਸਿਰਫ ਕੀ ਸੀਟ ਬੈਲਟ ਲਈ, ਕੀ ਇਹਨਾਂ ਨੇ ਕਿਹਾ?
ਇੱਕ ਮਿੰਟ ਬਾਜੀ।
ਪਾਪਾ, ਮੈਡਮ, ਦੋਨਾਂ ਦਾ ਪੱਖ ਚੱਲ ਰਿਹਾ।
ਇਹ ਪਰ ਨਹੀਂ ਹਾਈਪਰ ਤਾਂ ਹੋਇਆ, ਇਹਨਾਂ ਨੂੰ ਬਾਹੋਂ ਫੜ ਕੇ ਕਹਿੰਦੇ ਆ ਸਾਈਡ ਤੇ ਆ ਜਾਓ।
ਕਿਹਨਾਂ ਨੂੰ ਕਹਿੰਦੇ?
ਇਹਨਾਂ ਨੇ ਕਿਹਾ ਬਾਹੋਂ ਫੜ ਕੇ ਇਹਨਾਂ ਦੀ ਕਿਹਾ ਆਪਣੇ ਮੇਰੇ ਦੀ ਸਾਈਡ ਤੇ ਹੋ ਜਾਓ।
ਅੱਛਾ।
ਇਹ ਕਹਿੰਦੇ ਮੈਂ ਆਰਮੀ ਦਾ ਵਾਂ ਭਾਜੀ, ਜਾਣ ਦਿਓ। ਕਹਿੰਦਾ ਲਾਇਸੈਂਸ ਕੱਢੋ ਤੇ ਇਹਨਾਂ ਲਾਇਸੈਂਸ ਕੱਢਤਾ ਡੈਂਡੀਗੜ੍ਹ ਚੋਂ। ਡੈਂਡੀਗੜ੍ਹ ਚੋਂ ਲਾਇਸੈਂਸ ਕੱਢਿਆ ਤੇ ਕਹਿੰਦਾ 500 ਰੁਪਇਆ ਦਿਓ। ਕਾਹਦਾ 500 ਰੁਪਇਆ ਦਿਆ ਨਾ?
ਤੁਹਾਡੇ ਕੋਲ ਉਹਦੀ ਕੋਈ ਸਬੂਤ ਹੈਗੇ ਮਾੜੇ ਮੋਟੇ?
ਅਸੀਂ ਸਬੂਤ ਲੈ ਕੇ ਆਉਣੇ ਮਾਤਾ ਨੂੰ ਹਸਪੀਟਲ।
ਵੀਡੀਓ ਕੋਈ ਬਣੀ ਇਹਦੇ ਚ?
ਵੀਡੀਓ ਯਾਰ, ਅਸੀਂ ਜਾਣਦੇ ਆ ਵੀਡੀਓ ਕਾਹਦੀ ਬਣਾਉਣੀ ਆ? ਤੁਹਾਨੂੰ ਸਾਡੇ ਮੂੰਹ ਦਾ ਸਬੂਤ ਨਹੀਂ ਆ? ਜਿਹੜੇ ਆਰਮੀ ਨੇ ਬੰਬ ਨਾਲ ਮਾਰੇ ਨੇ, ਤੁਹਾਨੂੰ ਕੋਈ ਸਬੂਤ ਨਹੀਂ ਆ?
ਮੈਡਮ, ਅਸੀਂ ਤੁਹਾਡਾ ਪੱਖ ਲੈ ਰਹੇ ਨੇ, ਉਹਨਾਂ ਦਾ ਵੀ ਲੈ ਰਹੇ ਆ। ਅਸੀਂ ਕਿਉਂ ਤੁਹਾਡਾ ਪੱਖ ਲੈ ਰਹੇ? ਐਸੇ ਗੱਲ ਤੇ ਗੱਲ ਕਰ।
ਇਦਾਂ ਦੇ ਹਰ ਇੱਕ ਨੂੰ ਰੋਕਦੇ, ਹਰ ਇੱਕ ਨੂੰ ਕਰਦੇ। ਇਹਨਾਂ ਦੂਜਾ ਚਾਂਸ ਕੀਤਾ ਪਹਿਲਾਂ ਵੀ।
ਪਹਿਲਾਂ ਵੀ ਤੁਹਾਡਾ ਰੋਕਿਆ ਗਿਆ?
ਪਹਿਲਾਂ ਵੀ ਇੱਕ ਵਾਰੀ ਹੋਇਆ ਸੀ, ਉਦੋਂ ਚੁੱਪ ਰਹੇ ਸੀ। ਉਦੋਂ ਵੀ ਐਮਰਜੈਂਸੀ ਜਾ ਰਹੀ, ਅਸੀਂ ਉਦੋਂ ਚੁੱਪ ਰਹੇ ਸੀ। ਉਦੋਂ ਮਤਲਬ ਸਾਡੀ ਬਿਮਾਰੀ, ਅਸੀਂ ਐਮਰਜੈਂਸੀ ਚੁੱਪ ਕਰਕੇ ਨਿਕਲ ਗਏ ਸੀ। ਇਸੇ ਤੋਂ ਇੱਥੋਂ ਹੀ ਡਿਪੂ ਤੋਂ ਆ ਰਹੇ, ਇੱਥੋਂ ਨਿਕਲ ਗਏ ਉਸ ਦਿਨ। ਇਹ ਦੂਸਰਾ ਚਾਂਸ ਆ ਸਾਡੇ ਨਾਲ, ਕਿਉਂ ਨਾ ਬੋਲੀਏ ਅਸੀਂ?
ਜੀ ਜੀ।
ਜਾਣ ਬੁੱਝ ਕੇ ਜਿਸ ਇਨਸਾਨ ਨੂੰ ਫਸਾਇਆ ਜਾਏ, ਉਹ ਕਿਉਂ ਏਦਾਂ ਕਰੇ? ਇਹਨਾਂ ਨੇ ਬੇਵਕੂਫ ਸਮਝਿਆ ਆਰਮੀ ਵਾਲਿਆਂ ਨੂੰ।
ਠੀਕ ਹੈ ਸਰ, ਇੱਕ ਗੱਲ ਕਰੀ ਜਾਵੇ ਤੇ ਲੇਕਿਨ ਉਹ ਵੀ ਸਰਕਾਰੀ ਮੁਲਾਜ਼ਮ ਸੀ ਇੱਕ ਸਮੇਂ ਆਰਮੀ ਦੇ, ਉਹਨਾਂ ਨੂੰ ਵੀ ਕੋਈ ਰਿਕੁਐਸਟ ਕੀ ਕੀਤੀ ਨਹੀਂ ਗਈ ਉਹਨਾਂ ਦੇ ਤੇ?
ਅਪਲਾਈ ਕਰ ਦੇਣਾ ਯਹਾਂ ਕੋਈ ਏਡੀ ਵੱਡੀ ਗੱਲ ਨਹੀਂ, ਜਿਹਦਾ ਬੰਦਾ ਉਤਰਦਾ ਹੀ ਮਾੜਾ ਬੋਲਣ ਲੱਗ ਪਿਆ।
ਸਰ, ਉਹ ਕਹਿੰਦੇ ਆਂਦੇ ਇਹਨਾਂ ਨੇ 500 ਰੁਪਇਆ ਮੰਗਣ ਲੱਗ ਗਏ।
ਮੰਗਣ ਦੀ ਗੱਲ ਨਹੀਂ, ਮੰਗਣ ਨੇ ਅਜੇ ਤਾਂ ਖਿਲਾਰੀ ਹੈ ਗੱਡੀ ਜੀ, ਅਜੇ ਤਾਂ ਗੱਡੀ।
ਬਲਜਿੰਦਰ ਜੀ, ਮੇਰੀ ਗੱਲ ਸੁਣੋ, ਤੁਸੀਂ ਕਾਫੀ ਇਮਾਨਦਾਰ ਅਫਸਰ ਹੋ, ਕਾਫੀ ਥਾਣੇ ਡਿਊਟੀਆਂ ਕੀਤੀਆਂ ਤੁਸੀਂ।
ਮੇਰੇ ਬਾਰੇ ਜੇ ਕਿਸੇ ਨੂੰ ਆਉਂਦਾ ਇੱਥੇ ਹਰ ਬੰਦੇ ਨੂੰ ਆ ਮੁੰਡਿਆਂ ਨੂੰ ਫਲੈਸ਼ ਕਰੀ।
ਲੋਕਲ ਬੰਦੇ ਵੀ ਇੱਧਰ ਹੈਗੇ ਹੀ ਆ, ਉਹਨਾਂ ਨੂੰ ਪੁੱਛ ਲੈ ਕਿੰਨੇ ਕੁ ਪੈਸੇ ਲੈਂਦੇ ਕਿ ਨਹੀਂ।
ਉਦਾਂ
500 ਰੁਪਿਆ ਚੀਜ਼ ਤੇ ਮੈਂ 500 ਦੀ ਦਾਰੂ ਪੀ ਆਇਆ।
ਪਰ ਗੱਲ ਇਹ ਆ ਵੀ ਇਹਦੇ ਕੋਲ 500 ਰੁਪਇਆ ਕੀ ਲੈਣਾ? ਇਹਨੇ ਪਹਿਲਾਂ ਹੀ ਆਰਮੀ ਨੂੰ ਆਹ ਇਹਨੂੰ ਕਿਉਂ ਕਹਿਣਾ ਚਾਹ ਰਹੇ?
ਜੀ ਨਹੀਂ, ਜਦੋਂ ਕਹਿੰਦੇ ਅੱਗੇ ਵੀ ਇਹਨਾਂ ਨੇ ਰੋਕਿਆ ਗਿਆ ਸੀ ਪਹਿਲਾਂ ਵੀ।
ਸਾਡੇ ਨਾਲ
ਉਹ ਤਾਂ ਵਰਦੀਆਂ ਬਦਲਦੀਆਂ ਰਹਿੰਦੀਆਂ ਡਿਊਟੀਆਂ, ਪਤਾ ਨਹੀਂ ਕੌਣ ਆ ਕੌਣ ਨਹੀਂ ਹੈਗਾ।
ਹਾਂ ਤੇ 1000 ਰੁਪਇਆ ਇਹਨਾਂ ਦੀ ਸੀਟ ਬੈਲਟ ਲਾ ਦਿਓ।
ਡਿਊਟੀਆਂ ਬਦਲਦੀਆਂ ਰਹਿੰਦੀਆਂ ਗੀਆਂ।
ਇਹ ਵੇਖੋ, ਹਾਂ ਹੁਣ ਮੰਨ ਲਓ ਫੌਜੀ ਸਾਹਿਬ ਨੂੰ ਕਿਉਂ ਨਹੀਂ ਕਹਿਤਾ? ਇਹ ਵੇਖੋ।
ਮੇਰੀ ਗੱਲ ਸੁਣੋ।
ਇਹ ਪੁੱਛੋ, ਪੇਪਰ ਹੈਗੇ ਇਹਨਾਂ ਕੋਲੇ?
ਹਾਂਜੀ।
ਇਹ ਤਾਂ ਹਾਂ।
ਪੇਪਰ ਤੇ ਸਰ ਉਹਨਾਂ ਨੇ ਚੈੱਕ ਕਰਨੇ ਨਾ, ਜਿਹੜੇ ਅਫਸਰ ਹੈਗੇ ਆ, ਉਹਨਾਂ ਨੇ ਗੱਲ ਕਰਨੀ ਹੈ।
ਇਹ ਤੇ ਫੌਜ ਕਹਿੰਦੀ ਨਹੀਂ ਕਿ ਵਰਦੀ ਨਾਲ ਹੱਥ ਪਾਓ। ਉੱਥੇ ਬੈਠੇ।
ਤਸਵੀਰਾਂ ਤੁਹਾਨੂੰ ਤਾਂ ਦੇਖ ਰਹੇ ਹਾਂ ਮੌਕੇ ਦੀਆਂ, ਜਿਹੜੇ ਦੱਸਿਆ ਜਾ ਰਿਹਾ ਕਿ ਮੌਕੇ ਦੇ ਜਿਹੜੇ SHO ਵੀ ਇੱਥੇ ਪਹੁੰਚ ਚੁੱਕੇ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਦੇਖ ਰਹੇ ਹੋ ਕਿ ਜਿਹੜੀਆਂ ਤਸਵੀਰਾਂ ਜਲੰਧਰ ਦੇ ਇਸ ਟਾਈਮ ਮਿਲਕ ਪੁਆਇੰਟ ਚੌਂਕ ਦੀਆਂ, ਜਿਹੜਾ ਇੱਕ ਆਰਮੀ ਅਫਸਰ ਜਿਹੜਾ ਦੱਸਿਆ ਜਾ ਰਿਹਾ ਕਿ ਆਰਮੀ ਆ ਤੇ ਉਹਨਾਂ ਨੂੰ ਰੋਕਿਆ ਗਿਆ ਸੀ ਤੇ ਉਹਨਾਂ ਦੇ ਜਿਹੜੇ ਪੇਪਰ ਚੈੱਕ ਕੀਤੇ ਗਏ ਤੇ ਦੱਸਿਆ ਜਾ ਰਿਹਾ ਕਿ ਬੈਲਟ ਨਹੀਂ ਲੱਗੀ ਸੀ ਤੇ ਬੈਲਟ ਕਾਰਨ ਉਹਨਾਂ ਦੇ ਉੱਤੇ ਜਿਹੜਾ ਚਲਾਨ ਕੱਟਣ ਲੱਗੇ ਤੇ ਦੱਸਿਆ ਜਾ ਰਿਹਾ ਕਿ ਜਿਹੜੇ ਐਲੀਗੇਸ਼ਨ ਜਿਹੜੇ ਲਗਾ ਰਹੇ ਆ ਕਿ 500 ਰੁਪਇਆ ਮੰਗਦੇ ਸੀ ਤੇ ਜਿਹੜੀ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਹਾਂਜੀ।
ਸਹੀ ਗੱਲ ਹੈ ਇਹ। ਬਿਲਕੁਲ ਹੈ ਤਾਂ ਗਲਤ ਹੈ, ਇਹ ਜ਼ਿਆਦਾ ਹੀ ਉਹ ਹੋ ਚੁੱਕਿਆ।
ਅੱਛਾ।
ਤੇ ਉਹ ਗੱਡੀ ਆ ਨਾ ਆ ਰਹੀ, ਇਹ ਗੱਡੀ ਨੂੰ ਉਹ ਉਹਦੇ ਥੱਲੇ ਰੋਕਿਆ ਆਪਾਂ ਪੁਲ ਦੇ। ਇਹਨਾਂ ਦੀ ਵਾਈਫ ਨੇ ਸੀਟ ਬੈਲਟ ਨਹੀਂ ਸੀ ਲਾਈ, ਇਹਨਾਂ ਨੂੰ ਹੱਥ ਮਾਰਿਆ ਮੈਂ, ਨਾਲ ਹੀ ਮੈਂ ਜਨਾਬ ਉਹਨਾਂ ਨੂੰ ਹੱਥ ਮਾਰਤਾ। ਇੱਥੇ ਸੀਗੇ, ਮਸ਼ੀਨ ਲੈ ਕੇ ਆਉਂਦੇ ਸੀ। ਇਹਨਾਂ ਨੂੰ ਕੱਢਿਆ, ਰੋਕਿਆ, ਇਹਨਾਂ ਨੂੰ ਪੁੱਛਿਆ। ਥਾਣੇਦਾਰ ਨੇ ਕਿਹਾ ਵੀ ਤੁਸੀਂ ਸੀਟ ਬੈਲਟ ਨਹੀਂ ਲਾਈ। ਇਹਨਾਂ ਨੇ ਨਾ ਤਾਂ ਸ਼੍ਰੀਮਾਨ ਜੀ ਨੇ ਕੋਈ ਕਾਗਜ਼ ਦਿੱਤੇ, ਨਾ ਕੋਈ ਗੱਲ ਪੁੱਛੀ, ਕੁਛ ਨਹੀਂ ਕਿਹਾ। ਇਹ ਉਤਰਦੇ ਹੀ ਨਾ ਪਹਿਲਾਂ ਇਹਨਾਂ ਥਾਣੇਦਾਰ ਨਾਲ ਮਿਸਬਿਹੇਵ ਕੀਤਾ, ਠੀਕ ਆ। ਫਿਰ ਉਹਨਾਂ ਇਦਾਂ ਇੱਥੋਂ ਇਦਾਂ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ, ਮਿਸਬਿਹੇਵ ਵੀ ਕੀਤਾ, ਪੇਪਰ ਨਹੀਂ ਦਿੱਤੇ। ਉੱਤੋਂ ਕਹਿੰਦੇ ਇਹਨੇ ਮੇਰੇ ਤੋਂ 500 ਰੁਪਇਆ ਮੰਗਿਆ। ਇਹਨਾਂ ਤੋਂ ਇਹ ਪੁੱਛੋ ਵੀ 500 ਰੁਪਇਆ ਕਿਸ ਚੀਜ਼ ਦਾ ਮੰਗਿਆ ਆਪਾਂ, ਠੀਕ ਹੈ ਜੀ। ਇਹ ਕਹਿੰਦੇ ਆ ਦੋ ਮੁੰਡੇ ਆ ਗੱਡੀ ਵਾਲੇ ਨਾਲ ਆ ਇਹਨਾਂ ਦੇ, ਅਗਲੇ ਪਾਸੇ ਇਹਨਾਂ ਦੀ ਗੱਡੀ। ਉਹ ਕਹਿੰਦੇ ਇਹਨਾਂ ਦੇ ਕਾਰਡ ਤੇ ਅਸੀਂ ਆਪਣੀ ਮਾਤਾ ਨੂੰ ਲੈ ਕੇ ਚੱਲੇ ਆ ਹਸਪੀਟਲ। ਅਸੀਂ ਕਿਹਾ ਜਾਓ ਕੋਈ ਗੱਲ ਨਹੀਂ, ਪਰ ਇਹਨਾਂ ਨੇ ਸ਼੍ਰੀਮਾਨ ਜੀ ਨੇ ਕੋਈ ਮਤਲਬ ਕਸਰ ਨਹੀਂ ਛੱਡੀ। ਹਾਂ, ਇਹ ਜਿਹੜੇ ਬੈਠੇ ਵਿੱਚ ਇਹ ਕਹਿੰਦੇ ਮੈਂ ਫੌਜੀ ਆ, ਮੈਂ ਇਦਾਂ ਆ, ਤੁਸੀਂ ਕਿਉਂ ਰੋਕ ਲਿਆ ਮੈਨੂੰ, ਤੁਸੀਂ ਇਦਾਂ ਕਿਉਂ ਕੀਤਾ? ਤੁਸੀਂ ਜੇ ਤੁਹਾਡੀ ਕੋਈ ਪ੍ਰੋਬਲਮ ਆ, ਤੁਸੀਂ ਰੋਕ ਕੇ ਦੱਸ ਦਿਓ, ਸਰ ਸਾਡੀ ਆਹ ਪ੍ਰੋਬਲਮ ਆ, ਅਸੀਂ ਜਾਣਾ। ਆਪਾਂ ਚਲਾਨ ਕਰਕੇ ਕੀ ਲੈਣਾ ਇਹਨਾਂ ਦਾ? ਪ੍ਰੋਬਲਮ ਆਰਾਮ ਨਾਲ ਤੇ ਦੱਸੋ। ਮੈਂ ਉਹ ਉੱਥੇ ਖੜਾ ਸੀਗਾ, ਇਹਨਾਂ ਥਾਣੇਦਾਰ ਨੂੰ ਧੱਕਾ ਮਾਰਿਆ, ਫਿਰ ਮੈਂ ਉੱਥੋਂ ਭੱਜ ਗਿਆ, ਫਿਰ ਮੈਂ ਛੁਡਾਇਆ ਇਹਨਾਂ ਨੂੰ। ਚੰਗੀ ਗੱਲ ਆ। ਮੈਂ ਆਇਆ ਜੀ ਦੌੜ ਕੇ, ਮੈਂ ਦੌੜ ਕੇ ਆਇਆ ਆ। ਮੈਂ ਨਹੀਂ ਕਹਿੰਦਾ ਮੈਂ ਨਹੀਂ ਆਇਆ, ਮੈਂ ਦੌੜ ਕੇ ਆਇਆ।
ਥਾਣੇਦਾਰ ਜੀ ਨੇ ਆਪਣੇ ਬਟਨ ਖੋਲ ਲਏ।
ਬੰਦੇ ਨੂੰ ਮਾਰ ਦੋਗੇ?
ਸਤਿ ਸ਼੍ਰੀ ਅਕਾਲ ਭਾਜੀ।
ਆ ਬੰਦ ਕਰੋ ਗੱਡੀ, ਬੰਦ ਕਰ।
ਨਹੀਂ, ਸ਼ੀਸ਼ਾ ਖੋਲ ਕੇ, ਸ਼ੀਸ਼ਾ ਖੋਲੋ, ਸ਼ੀਸ਼ਾ ਖੋਲ ਕੇ ਵਿੱਚ ਗੱਲ।
ਚਲੋ ਯਾਰ,
ਮੈਂ ਤਾਂ ਭੇਜਿਆ ਉੱਥੋਂ।
ਕੋਈ ਵੀ ਨਹੀਂ ਗੱਲ ਹੋਈ।
ਮੈਂ ਤਾਂ ਬੱਚਾ ਦੇਖਣਾ, ਮੈਂ ਭੇਜਿਆ, ਉਹਨਾਂ ਦਾ ਪਤਾ ਹੀ ਹੈ।
ਆਰਾਮ ਨਾਲ ਗੱਲ, ਆਰਾਮ ਨਾਲ ਗੱਲ।
ਮੈਂ ਆਪਣਾ
ਮੈਂ ਰੋਕਿਆ, ਬੈਲਟ ਲਾਈ ਹੈ। ਉਹਦੇ ਬਾਅਦ ਇਹ ਆਪਣੇ ASI ਹੈ ਮੇਰਾ, ਕਹਿੰਦਾ ਵੀ ਲਾਇਸੈਂਸ ਦਿਖਾਓ। ਮੈਂ ਲਿਆਓ ਸਰ ਲਾਇਸੈਂਸ। ਫਿਰ ਕਹਿੰਦਾ ਕਿ ਮੈਨੂੰ ਇੱਧਰ ਆ ਜਾਓ, ਸਾਈਡ ਤੇ ਆ ਜਾਓ, 500 ਰੁਪਏ ਦਿਓ। ਮੈਂ ਕਿਸ ਚੀਜ਼ ਦਾ 500 ਰੁਪਏ ਦੇਵਾਂ? ਮੈਂ ਕਿਸ ਚੀਜ਼ ਦਾ 500 ਰੁਪਏ ਦੇਵਾਂ ਸਰ? ਮੈਨੂੰ ਕਹਿੰਦਾ ਸਾਈਡ ਤੇ ਆਓ। ਮੈਂ ਸਾਈਡ ਤੇ ਗੱਡੀ ਰੋਕੀ ਹੈ। ਇਹਨੇ ਆਪ ਮੇਰੇ ਹੱਥੀਂ ਪਿਆ, ASI ਹੱਥੀਂ ਪਿਆ ਮੇਰੇ, ਮੇਰੇ ਹੱਥੀਂ ਪਿਆ ਸਰ। ਉਹ ਇਹ ਬੱਚੀ ਮੇਰੀ ਹੈ, ਮੇਰੀ ਬੇਟੀ ਹੈ ਜੀ, ਝੂਠ ਬੋਲ। ਔਰ ਮੈਨੂੰ ਕਹਿੰਦਾ ਹੌਲਦਾਰ ਹੈ ਆਪਣਾ, ਇਹ ਕਹਿੰਦਾ ਮੈਨੂੰ ਆ ਕੇ ਤੇ ਮੈਨੂੰ ਕਹਿੰਦਾ ਤੈਨੂੰ ਤਾਂ ਅਸੀਂ ਚੀਰ ਦਿਆਂਗੇ, ਮੈਨੂੰ ਕਹਿੰਦਾ ਤੈਨੂੰ ਚੀਰ ਦਿਆਂਗੇ, ਅਸੀਂ ਆਰਮੀ ਨੂੰ ਸਮਝਦੇ ਕੁਛ ਨਹੀਂ ਹੈ। ਇਹਨੇ ਮੈਨੂੰ ਖੁਦ ਕਿਹਾ ਆ ਕੇ।
ਆਰਮੀ ਦੀ ਥੋੜੀ ਗੱਲ ਹੈ।
ਆਰਮੀ ਤੇ ਕਿਹਾ ਹੀ ਨਹੀਂ ਸਰ। ਮੈਂ ਕਿਹਾ, ਜਦ ਮੈਂ ਆਪਣਾ ਕਾਗਜ਼ ਦਿਖਾਏ, ਆਇਡੈਂਟੀ ਕਾਰਡ ਦਿਖਾਇਆ, ਮੈਂ ਛੁੱਟੀ ਜਾ ਰਿਹਾ।
ਕਰਦੇ ਹੋ।
ਡਰਾਮਾ ਨਹੀਂ ਕਰ ਰਿਹਾ ਸਰ।
ਗੱਲ ਨਹੀਂ ਰਹਿ ਗਈ।
ਮੈਂ ਡਰਾਮਾ ਕਰ ਨਹੀਂ ਰਿਹਾ ਸਰ। ਮੈਂ ਲੋਕ ਕਰ ਰਹੇ ਜੋ ਤੁਹਾਡੇ ਮੁਲਾਜ਼ਮ ਹੀ ਹੈ।
ਡਰਾਮਾ ਨਹੀਂ ਮੈਂ ਕਿਹਾ। ਡਰਾਮਾ ਨਹੀਂ ਮੈਂ ਕਿਹਾ, ਮੈਂ ਕਿਹਾ ਵੀ ਆਰਮੀ ਦੀ ਕੋਈ ਗੱਲ ਨਹੀਂ ਹੈਗੀ ਇੱਥੇ।
ਹਾਂਜੀ।
ਇੱਥੇ ਡਰਾਈਵਿੰਗ ਤੁਸੀਂ ਕਰ ਰਹੇ ਹੋ, ਮੈਂ
ਹਾਂਜੀ, ਮੈਂ ਡਰਾਈਵਿੰਗ, ਮੈਂ ਬੈਲਟ ਲਾਈ ਹੈ, ਮੈਂ I card ਮੇਰਾ ਹੈਗਾ ਹੈ। ਉਹਦੇ ਬਾਅਦ ਮੇਰੇ ਕੋਲ ਲਾਇਸੈਂਸ ਹੈ, ਮੇਰਾ ਕਾਗਜ਼ ਮੇਰੇ ਪੂਰੇ। ਮੈਂ ਗਲਤ ਨਹੀਂ ਕਹਿ ਰਿਹਾ ਸਰ।
ਇੱਕ ਮਿੰਟ, बात सुनो।
ਹੌਲੀ ਬੋਲ।
देखो, इनका भी ड्यूटी का वो है।
ਇਹਨਾਂ ਨੂੰ ਪਤਾ
ये भी ड्यूटी वाले हैं। आप फौजी आदमी, मैं भी खुद फौजी आदमी हूँ, ठीक है ना? अगर हम इनके साथ बहस करेंगे तो
सर, बहस करना है, हम बहस नहीं कर रहे। साइड में मत लेके जाओ किसी को, जो बात है सामने करो।
ਗੱਲ ਕਰ ਲੈ।
सर, साइड मत लेके जाओ सर, साइड में नहीं लेके जाना, चोरी नहीं।
नहीं, नहीं, चलो, छोड़ो।
ਹੌਲੀ ਬੋਲ ਥੋੜਾ ਜਿਹਾ।
सर, चोरी मत करो, हम सामने है, हमारे कागज पूरे हैं, मैं बैठा हूँ, गाड़ी चला रहा हूँ मैं।
वो देखो, अगर हम इनके साथ ऐसे करेंगे तो अच्छा नहीं है।
ਤੁਸੀਂ ਤਰੀਕੇ ਨਾਲ ਦੱਸ ਦਿਓ ਵੀ ਆਹ ਪ੍ਰੋਬਲਮ ਆ ਸਾਨੂੰ, ਆਹ ਕੰਮ ਵਾ।
ਦੇਖਿਓ ਭਾਈ।
ਸਾਡੀ ਮਦਰ ਬਿਮਾਰ ਹੈ ਸਰ, ਅਸੀਂ ਉਹ
ਮਦਰ ਉਹ ਕਿਸੇ ਨੂੰ ਥੋੜਾ ਪਤਾ ਵਾ, ਮੈਨੂੰ ਥੋੜਾ
ਅਸੀਂ ਐਮਰਜੈਂਸੀ ਸਰ ਜਾ ਰਹੇ ਹਾਂ ਹਸਪੀਟਲ, ਕੈਪੀਟਲ ਹਸਪੀਟਲ।
ਯਾਰ ਦੱਸੋਗੇ ਫੇਰ ਹੀ
ਐਮਰਜੈਂਸੀ ਜਾ ਰਹੇ ਸਰ।
ਛੋਟੇ ਵੀਰ, ਹੌਲੀ ਬੋਲ ਕੇ ਆਪਾਂ ਵੀ ਗੱਲ ਕਰੇ ਸਕਦੇ।
ਆਪਾਂ ਗੱਲ ਕਰ ਸਕਦੇ, ਤੁਸੀਂ ਮੁਲਾਜ਼ਮ ਗੱਲ ਕਰਦੇ ਪਹਿਲਾਂ ਨਾਲ ਮੁਲਾਜ਼ਮ ਆ, ਆਹ ਸਾਨੂੰ ਪ੍ਰੋਬਲਮ
ਰੌਲਾ ਹੀ ਪਾ ਕੇ ਕਰਨੀ ਗੱਲ।
ਸਰ, ਧੱਕਾ ਸਰ, ਇਹ ਖੁਦ ਸਰ ਮੈਨੂੰ ਹੌਲਦਾਰ ਮਾਰਨ ਆ ਰਿਹਾ ਇੱਕ।
ਉਹ ਏਦਾਂ ਮਾਰ
ਚਲੋ ਪੁੱਛੋ ਸਾਰੇ, ਮਾਰਨ ਆਇਆ ਸਰ ਮੈਨੂੰ ਖੁਦ, ਕਹਿੰਦਾ ਮੈਂ ਤੈਨੂੰ ਚੀਰ ਦਾਂਗਾ ਸਰ।
ਚੱਲ ਚੱਲ, ਧੱਕਾ ਨਹੀਂ ਮਾਰਿਆ।
ਨਹੀਂ, ਧੱਕਾ ਮਾਰਿਆ, ਦੋਨਾਂ ਨੇ ਮੈਨੂੰ ਧੱਕਾ ਮਾਰਿਆ ਸਰ।
ਜੇ ਉਹਨੇ ਨਹੀਂ ਧੱਕਾ ਮਾਰਿਆ।
ਬਾਊ, ਇੱਥੇ ਉਹ ਗੱਲ ਨਹੀਂ ਹੈਗੀ, ਇੱਥੇ ਗੱਲ ਇੱਥੇ ਵਾਲੀ ਗੱਲ ਕਰੋ।
ਕਿਸੇ ਕੋਲ ਵੀ ਨਹੀਂ ਹੈਗਾ ਫਿਰ ਪ੍ਰੂਫ ਤੇ ਕਿਸੇ ਕੋਲ ਵੀ ਨਹੀਂ ਹੈਗਾ ਇੱਥੇ। ਪ੍ਰੂਫ ਤੇ ਉਹਨਾਂ ਕੋਲ ਵੀ ਨਹੀਂ ਹੈਗਾ ਕਿ ਉਹਨਾਂ ਨੇ ਧੱਕਾ ਮਾਰਿਆ। ਉਹ ਕਿੱਦਾਂ?
और चलो, कोई बात नहीं।
ਪ੍ਰੂਫ ਲਿਆਏ, ਪੈਦਾ ਕਰੀਏ ਪ੍ਰੂਫ।
ਕੈਮਰੇ ਲੱਗੇ, ਪ੍ਰੂਫ ਨਿਕਲੇ।
ਚਲੋ, ਬਹਿ ਕੇ ਰਾਜੀਨਾਮਾ ਕਰ, ਖਤਮ ਕਰੋ ਗੱਲ। ਹੈਂ? ਚਲੋ ਕੋਈ ਗੱਲ ਨਹੀਂ, ਹੋ ਗਿਆ।
ਕੈਮਰੇ ਵੀ ਹੈਗੇ।
ਹੈਗੀ ਆ, ਹੋ ਗਿਆ, ਹੋ ਗਿਆ, ਚਲੋ ਛੱਡੋ ਪਰਾਂ।
ਗੱਲ ਮੁੱਕੀ।
ਚਲੋ ਗੱਲ ਪਤਾ ਗਰਮੀ ਹੈਗੀ ਆ, ਚਲੋ ਦਫਾ ਕਰੋ ਗੱਲ ਬਾਤ, ਮਿੱਟੀ ਪਾਓ। ਫੇਰ ਕੀ ਹੋਇਆ? ਚੱਲ ਗਰਮੀ ਵਿੱਚ ਹੋ ਗਿਆ, ਹੋ ਗਿਆ।
ਸਰ, ਮੇਰਾ ਆਇਡੈਂਟੀ
ਚਲੋ ਗਰਮੀ ਵਿੱਚ ਹੋ ਗਿਆ, ਆ ਕੇ ਦਫਾ ਕਰੋ।
ਲਾਇਸੈਂਸ ਹੈ ਮੇਰਾ।
ਚਲੋ ਹੋ ਗਿਆ।
ਸਰ, ਕੀ ਗੱਲ ਮੁੱਕੀ? ਹੁਣ ਆਏ ਤੁਸੀਂ, ਕੀ ਕਹਿ ਰਹੇ ਹੁਣ?
ਗਰਮੀ ਵਿੱਚ ਹੋ ਗਿਆ, ਹੋ ਗਿਆ, ਫੇਰ ਕੀ ਹੋਇਆ?
ਕੀ ਹੋਇਆ ਕੀ?
ਸਰ, ਹੁਣ ਕੀ ਗੱਲ?
ਆ ਜਾਓ। ਨਹੀਂ, ਇੱਕ ਮਿੰਟ, ਸਰਦਾਰ ਨੂੰ ਤਾਂ ਆ ਜਾਓ, ਆ ਜਾਓ, ਆ ਜਾਓ।
वो बता दिया उनको।
ਇੱਕ ਮਿੰਟ, ਇੱਕ ਤਸੱਲੀ ਦਾ ਹੋ ਰਿਹਾ ਹੁਣ, ਇਹ ਥੋੜਾ ਗੱਲ।
ਦੇਖ ਰਹੇ ਹੋ ਤਸਵੀਰਾਂ ਜਲੰਧਰ ਦੀਆਂ, ਜਿਹੜੇ ਹੁਣ ਜਿਹੜੀ ਇੱਥੇ ਜੋ ਮੌਕੇ ਤੇ ਪਹੁੰਚੇ ਹੋਏ ਅਫਸਰ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੀ ਆ।
ਇਹ ਸਾਰਾ ਆਪਣਾ ਐਡਰੈਸ ਦੇ ਦਿੰਦੇ ਆ। ਅਸੀਂ ਤਾਂ ਦੇ ਕੇ ਤੋਰਾਂਗੇ।
ਦੇ ਕੇ ਤੋਰ ਦੇ, ਖੜ ਜਾ, ਐਡਰੈਸ
ਦੇ ਅਫਸਰ ਵੀ ਹੈ, ਸਾਰੇ ਜ਼ਿੰਮੇਵਾਰ ਅਫਸਰ ਇੱਥੇ ਪਹੁੰਚੇ ਆ। ਦੇਖੋ ਜੀ।
ਨਾ
ਮੇਰਾ ਹੌਲਦਾਰ ਜਸਵੰਤ ਸਿੰਘ।
ਨਹੀਂ, ਕੋਈ ਗੱਲ ਕੀ ਹੋਈ ਭਾਜੀ? ਜਸਵੰਤ, ਜਸਵੰਤ। ਨਹੀਂ ਨਹੀਂ, ਗੱਲ ਕੀ ਹੈ? ਕੁਛ ਨਹੀਂ ਹੋਇਆ। ਹਾਂਜੀ, ਨਹੀਂ, ਐਡਰੈਸ ਕਾਹਤੋਂ ਲਿਖਣਾ ਇਹ? ਐਡਰੈਸ ਹੀ ਲਿਖਣਾ ਹੀ ਹੁਣ। ਕਾਹਦੇ ਵਾਸਤੇ ਲਿਖਣਾ? ਨਾ ਲਿਖਣਾ ਤੁਸੀਂ ਕਾਹਦੇ ਵਾਸਤੇ ਲਿਖਣਾ ਦੱਸੋ? ਐਡਰੈਸ ਤੇ ਲਿਖਣਾ, ਉਹ ਲਿਖਣਾ ਕਾਹਦੇ ਵਾਸਤੇ?
ਉਹ ਨਾ ਲਿਖਣਾ, ਮੜ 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 ਕੇ ਕੋਈ ਇਹ ਨਾ ਕਾਰਵਾਈ ਕਰਨਾ, ਹੋਰ ਕੀ ਆ?
ਤੂੰ ਹਰ ਗੱਲ ਤੇ ਇੰਟਰਫੇਅਰ ਕਰਦਾ ਯਾਰ, ਤੇਰਾ ਕੋਈ ਮਤਲਬ ਨਹੀਂ ਵੀਰ। ਚੁੱਪ ਕਰ। ਉਹ ਕੌਣ ਹੈ ਵੀਰ ਤੂੰ? ਇਹ ਕੌਣ ਹੈ ਤੂੰ?
ਅਸੀਂ ਦੇਖਣ ਦੇ ਇੱਥੇ ਆਮ ਨਾਗਰਿਕ ਆ ਅਸੀਂ, ਆਮ ਨਾਗਰਿਕ, ਸਾਨੂੰ ਦੇਖਣਾ ਚੌਕੇ ਕਹਿ ਸਕਦੇ ਆ। ਅਸੀਂ ਆਮ ਨਾਗਰਿਕ ਹੈਗੇ ਆ। ਸਾਨੂੰ ਤੁਸੀਂ ਕਹਿਣਾ ਅਸੀਂ ਤੁਸੀਂ ਕੌਣ ਹੈਗੇ ਆ?
ਆਪਣਾ ਜਿਹੜਾ ਐਡਰੈਸ ਲਿਖਾਉਣਾ, ਲਿਖਾਣੇ ਐਡਰੈਸ। ਗੱਲ ਮੁੱਕੀ ਕੀ ਹੋਈ ਹੈ?
ਸਾਰੇ ਭਰਾ ਇਹਨਾਂ ਦੀ ਕੋਈ ਗੱਲਬਾਤ
ਅਸੀਂ ਤਾਂ ਫਿਰ ਐਡਰੈਸ ਕੋਲ ਕਰ ਕਰ ਦਿੰਦੇ ਸਾਂ। ਉਹ ਸੁਣਤਾ ਕੋਈ ਨਹੀਂ ਕਰਦੇ, ਤੁਹਾਨੂੰ ਤੋਰ ਦਿੰਦੇ ਆ ਯਾਰ, ਕੀ ਕਰਦੇ ਹੋ ਤੁਸੀਂ?
ਆਪਾਂ ਮੁਲਾਜ਼ਮ
ਉਹ ਯਾਰ ਗੱਲ ਨੂੰ ਸੁਣ।
ਤਸਵੀਰਾਂ ਤੁਹਾਨੂੰ ਦੇਖ ਰਹੇ ਹੋ ਜਲੰਧਰ ਦੇ ਮਿਲਕ ਪੁਆਇੰਟ ਚੌਂਕ ਦੀਆਂ। ਮੌਕੇ ਤੇ ਜਿਹੜਾ ਇੱਕ ਆਰਮੀ ਅਫਸਰ ਜਿਹੜੇ ਮੁਲਾਜ਼ਮ ਹੈ, ਜਿਹੜੇ ਇੱਕ ਮੁਲਾਜ਼ਮ ਨਾਲ ਜਿਹੜੀ ਬਹਿਸਾ ਬਸਾਈ ਜਿਹੜੀ ਦੱਸੀ ਜਾ ਰਹੀ ਕਿ 500 ਰੁਪਏ ਪਿੱਛੇ ਜਿਹੜੀ ਬਹਿਸਾ ਬਸਾਈ ਕੀਤੀ ਜਾ ਰਹੀ ਸੀ, ਤੇ ਹੁਣ ਮੌਕੇ ਤੇ ਜਿਹੜਾ ਉਹਨਾਂ ਦੇ ਆਰਮੀ ਦੇ ਅਫਸਰ ਵੀ ਪਹੁੰਚੇ ਹੋ ਰਹੇ ਆ। ਤਸਵੀਰਾਂ ਜਿਹੜੇ ਆਰਮੀ ਦੇ ਅਫਸਰ ਜਦੋਂ ਬਹਿ ਕੇ ਜਿਹੜੀ ਉਹਨਾਂ ਦੀ ਵੀ ਜੋ ਮਸਲਾ ਹੱਲ ਹੋ ਰਿਹਾ।
ਆਂਦੇ ਨੇ ਟ੍ਰੈਫਿਕ ਇੱਥੋਂ ਹੋਈ ਆ, ਇਹਨਾਂ ਰੋਕਿਆ ਸੀਗਾ, ਇਹ ਉਧਰ ਉਧਰ ਉਲਝ ਗਏ ਆ। ਗੱਲ ਕੁਛ ਨਹੀਂ ਹੈਗੀ, ਹੋਰ ਤੋਰ ਦਿੰਦੇ ਆ, ਕੋਈ ਗੱਲ ਨਹੀਂ।
ਗਲਤ ਹੋ ਜਾਏਗਾ, ਗਲਤ ਹੋ ਜਾਏਗਾ ਸਰ। ਅਸੀਂ ਤਾਂ ਮੈਂ ਟੈਲੀਫੋਨ ਕੀਤਾ, ਆ ਰਹੇ ਬੰਦੇ।
ਲੜਾਈ ਲੜਨੀ ਆ, ਲੜਾਈ ਲੜਨੀ ਆ, ਲੜਾਈ ਲੜਨੀ ਤਾਂ ਤਾਂ ਵੀ ਨਹੀਂ ਕੋਈ ਫਾਇਦਾ ਨਹੀਂ। ਸਾਹਿਬ, ਸਾਹਿਬ ਜੀ, ਮੈਂ ਬਤਾ ਉਹ ਬੈਠੋ, ਦੇਖ ਲੈ।
ਦੇਖ ਲੈ, ਦੇਖ ਲੈ।
ਬਹਿ ਜਾ ਕਾਕਾ, ਬਹਿ ਜਾ। ਉੱਥੇ ਲੈ ਬੈਗ ਲੈ ਲੈ, ਉੱਥੇ ਬੈਗ ਲੈ ਲੈ, ਅੰਦਰ ਬੈਗ ਲੈ ਲੈ, ਅੰਦਰ ਗੱਡੀ 'ਚ ਲੈ ਲੈ ਬੈਗ।
ਮੁੜ ਕੇ ਤੁਸੀਂ ਚਲੋ ਗੱਡੀ 'ਚ ਬੈਠੋ ਬਸ। ਓਕੇ ਆ, ਕੋਈ ਗੱਲ ਨਹੀਂ, ਬੈਠੋ ਗੱਡੀ 'ਚ ਬੈਠੋ।
ਗੱਲ ਕੁਛ ਨਹੀਂ ਹੈਗੀ।
ਮਿੰਟ 'ਚ ਤੁਹਾਨੂੰ ਭੇਜ ਦੇਣਾ।
ਗੱਲ ਨੂੰ ਕੋਈ ਬੈਠੋ, ਬੈਠੋ ਤੁਸੀਂ ਬੈਠੋ।
ਬੈਠੋ ਭੈਣ ਜੀ ਗੱਡੀ 'ਚ।
ਅਰੇ ਤੁਸੀਂ ਗੱਡੀ ਬੈਠੋ।
ਭਾਜੀ ਉਹਨਾਂ ਨੂੰ ਦੇਤਾ, ਤੁਹਾਨੂੰ ਦੇ ਦਿੰਦੇ ਆ, 2 ਮਿੰਟ।
ਲਾਇਸੈਂਸ ਲੈਣਾ ਤੂੰ ਬੈਠਾ।
ਚਲੋ ਬੇਟਾ, 2 ਮਿੰਟ ਦੀ ਗੱਲ ਹੈ, ਪਾਣੀ ਪੂਣੀ ਪੀਓ, ਕੋਈ ਗੱਲ ਨਹੀਂ,
ਬੈਠੋ ਐਵੇਂ ਨਾ।
ਕੋਈ ਕੁਛ ਨਹੀਂ ਹੁੰਦਾ।
ਸਰ, ਸਰ, ਕੀ ਮਾਮਲਾ ਕੀ ਹੈ? ਦੱਸ ਦਿਓ ਕੀ ਗੱਲ ਹੋਈ।
ਮਾਮਲਾ ਤੁਸੀਂ ਵੇਖ ਨਹੀਂ ਰਹੇ ਹੋ।
ਸਰ, ਤੁਸੀਂ ਆਏ ਹੋ ਮੌਕੇ ਤੇ, ਤੁਸੀਂ ਤੇ ਆਏ ਹੋ, ਤੁਸੀਂ ਤੇ ਆਏ ਹੋ।
ਤੁਸੀਂ ਸੁਣ ਨਹੀਂ ਰਹੇ ਹੋ
ਅਸੀਂ ਸਰ, ਹੁਣ ਤੁਸੀਂ ਆਏ ਹੋ ਮੌਕੇ, ਤੁਸੀਂ ਦੱਸ ਦਿਓ।
ਮੈਂ ਤੇ ਵੇਖ ਨਹੀਂ ਰਿਹਾ ਵੀ ਗੱਲ ਕੀ ਹੈ, ਮੇਰੇ ਤੋਂ ਪਹਿਲਾਂ ਗੱਲ ਹੋਈ।
ਚਲੋ ਹੁਣ ਕੋਈ ਕੀ ਗੱਲ ਕੀ ਮੁੱਕੀ ਆ?
ਮੈਂ ਵੇਖਦੇ ਹਾਂ ਹੁਣ, ਨਿਪਟਦੇ ਆ ਇਹਨਾਂ ਦੀ, ਪੁੱਛਦੇ ਆ ਕਿਹੜੀ ਗੱਲੋਂ ਤਕਰਾਰ ਇਹਨਾਂ ਹੋਇਆ ਵਾ।
ਕੀ ਹੁਣ ਗੱਡੀ ਦਾ ਚਲਾਨ ਕੱਟਿਆ ਜਾਊਗਾ ਜਾਂ ਕੀ?
ਚਲਾਨ ਨਹੀਂ ਕੱਟਿਆ।
ਤੇ ਸਰ, ਜਿਹੜਾ 500 ਰੁਪਏ ਦੇ ਇੱਕ ਤੁਹਾਡੇ ASI ਦੇ ਉੱਤੇ ਐਲੀਗੇਸ਼ਨ ਲੱਗਦਾ
ਕੋਈ 500 ਵਾਲੀ ਗੱਲ ਨਹੀਂ ਸਿਰਫ ਉਹਦਾ ਗੱਡੀ ਡੱਕਣ ਦਾ ਹੋਇਆ ਵੀ ਉਹਨਾਂ ਗੱਡੀ ਨਹੀਂ ਡੱਕੀ, ਉਹਦੇ ਕਰਕੇ ਸਰਕਾਰ ਵਧਿਆ ਸਾਰਾ।
ਤੇ ਜੋ ਮਰਜ਼ੀ ਉਹਨਾਂ ਤੇ ਜੋ ਚਲਾਨ ਦੇ ਪੈਸੇ ਤਾਂ ਲੈਣੇ ਹੀ ਆ ਨਾ।
ਠੀਕ ਨਹੀਂ ਗੱਲ?
ਸਰ ਨਹੀਂ, ਉਹ ਕਹਿੰਦੇ ਐਲੀਗੇਸ਼ਨ ਕਿ 500 ਰੁਪਇਆ ਮੰਗ ਰਹੇ ਸੀ।
ਨਹੀਂ ਮੰਗ ਨਹੀਂ ਨਹੀਂ, ਕੋਈ 500 ਨਹੀਂ।
ਕਹਿ ਰਹੇ ਸੀ। ਉਹ ਦੇਖੋ, ਫੇਰ ਦੇਖੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਦੇਖ ਸਕਦੇ ਹੋ ਫੇਰ ਬਹਿਸ ਚੱਲ ਰਹੀ ਆ, ਦੇਖ ਸਕਦੇ ਹੋ ਮੌਕੇ ਦੀਆਂ।
ਮਾਰ ਗੋਲੀ।
ਮੌਕੇ ਦੇ ਜਿਹੜੇ ਟ੍ਰੈਫਿਕ ਅਫਸਰ ਜਿਹੜੇ ਪਹੁੰਚ ਚੁੱਕੇ ਆ, SHO ਵੀ ਇੱਥੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਹੀ ਕਾਫੀ ਬਹਿਸ ਬਸਾਈ ਜਿਹੜੀ ਚੱਲ ਰਹੀ ਆ। ਮੌਕੇ ਦੇ ਜਿਹੜੇ SHO ਪਹੁੰਚ ਚੁੱਕੇ ਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਦੇਖ ਰਹੇ ਹੋ।
ਬਹੁਤ ਐਡ ਹੋ ਗਈ।
ਦੇਖ ਸਕਦੇ ਹੋ ਬਹਿਸ ਬਸਾਈ ਜਿਹੜੀ ਚੱਲ ਰਹੀ ਇੱਥੇ। ਚਾਚਾ, ਕੀ ਗੱਲ ਹੋ ਗਈ ਜਿਹੜੇ ਤੁਹਾਡੇ ਨਾਲ ਨਹੀਂ?
ਉਹ ਭਾਈ, ਮੈਂ ਉੱਥੇ ਬੈਠਾ, ਉੱਥੇ ਮੈਂ ਹਵਾ ਠੰਡੀ ਹਵਾ ਲੈਣ ਡਿਆ ਸੀਗਾ।
ਅੱਛਾ।
ਇੱਥੇ ਥਾਣੇਦਾਰ ਕੱਲੇ ਸਾਹਿਬ ਖੜੇ ਸੀਗੇ ਇਹਨਾਂ ਨੇ ਰੋਕਿਆ ਵੀ ਉਹ ਬਾਹਰ ਨਿਕਲ ਗਿਆ ਏ।
ਜੀ। ਜੀ। ਅੱਛਾ।
ਉਹ ਤੂੰ ਮੈਨੂੰ ਕਿੱਦਾਂ ਰੋਕਿਆ? ਉਹ ਕੋਈ ਗੱਲ ਨਹੀਂ, ਰੋਕ ਲਿਆ, ਫੇਰ ਕੀ ਹੋ ਗਿਆ?
ਅੱਛਾ।
ਕਾਗਜ਼ ਦਿਖਾ
ਜਿਹੜਾ ਇਹਨਾਂ ਉੱਤੇ ਐਲੀਗੇਸ਼ਨ ਲਗਾ ਰਹੇ 500 ਦੇ, ਝੂਠੇ ਆ ਸੱਚੇ ਆ?
ਅਸੀਂ ਸੁਣਿਆ ਨਹੀਂ ਉਹ, ਮੈਂ ਦੇਖਿਆ ਨਹੀਂ, ਅਸੀਂ ਲੈਂਦੇ ਲੈਂਦੇ ਲੈਂਦੇ।
ਅੱਛਾ।
ਇਹ ਥੋੜੇ ਹੱਥੀ ਆ ਕੇ ਪੈਣਾ, ਜੇ ਮੰਨੇ ਤੇ ਫੌਜ ਚ ਆ ਗਿਆ ਤੇਰੇ ਤਰੀਕੇ ਨਾਲ ਗੱਲ ਕਰਨਾ
ਜੀ,
ਆਰਾਮ ਨਾਲ ਗੱਲ ਕਰਨਾ।
ਦੇਖ ਸਕਦੇ ਹੋ ਮੌਕੇ ਦੀ ਜਿਹੜੀ ਬਹਿਸ ਬਸਾਈ ਹੈ ਜਿਹੜੀ ਆਰਮੀ ਦੇ ਅਫਸਰ ਨਾਲ ਵੀ ਚੱਲ ਰਹੀ ਆ, ਦੇਖ ਸਕਦੇ ਹੋ ਤਸਵੀਰਾਂ ਜਲੰਧਰ ਦੀਆਂ। ਲਗਾਤਾਰ ਦੇਖ ਸਕਦੇ ਹੋ ਜਿਹੜੇ ਆਰਮੀ ਦੇ ਅਫਸਰ ਵੀ ਹੈ ਮੌਕੇ ਦੇ, ਦੇਖ ਸਕਦੇ ਹੋ।
ਹਾਂਜੀ,
ਕੀ ਕਰਨਾ ਉਹਨੇ ਏਟੀਐਮ ਇਹਦੇ ਵਿੱਚ? ਮੈਂ ਝੂਠ ਨਹੀਂ ਬੋਲ ਰਿਹਾ, ਮੈਂ ਝੂਠ ਨਹੀਂ ਬੋਲ ਰਿਹਾ ਸਰ। ਮੇਰਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸਰਦਾਰ ਜੀ ਬਹਿ ਜਾਓ ਆਰਾਮ ਨਾਲ।
ਉਹ ਛੱਡੋ ਤੂੰ ਇੱਕ ਸਾਈਡ।
ਮੇਰਾ ਏਟੀਐਮ ਕੱਢਿਆ ਗਿਆ।
ਏਟੀਐਮ ਇਹਨਾਂ ਲਾਇਸੈਂਸ ਕੱਲਾ ਫੜਾਇਆ।
ਉਹ ਕਹਿੰਦਾ ਮੈਂ ਏਟੀਐਮ ਫੜਾਇਆ, ਏਟੀਐਮ ਨੇ ਮੈਨੂੰ ਦਿੱਤਾ ਲਾਇਸੈਂਸ ਫੜਾਇਆ।
ਉਹ ਮੈਂ ਲੈ ਲੈਣਾ,
ਉਹ ਲੈ ਲੈਣਾ ਯਾਰ। ਉਹ ਤਾਂ ਫੜਾਤਾ, ਉਹ ਫੜਾਤਾ। ਕੋਈ ਦੋਹਾਂ ਤਰ੍ਹਾਂ ਦਾ ਰਾਜੀਨਾਮਾ ਮੌਕੇ ਤੇ ਕਰਕੇ ਲੈ ਲਈ, ਐਂਡ ਬਾਅਦ ਚ ਦਿੰਦੇ। ਚਲੋ ਤੋਰੋ।
ਚਲ ਹਾਂ ਹਾਂ, ਚਲ ਮੈਂ
ਮੌਕੇ ਤੇ SHO ਆਏ ਆ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਤਸਵੀਰਾਂ ਤੁਹਾਨੂੰ ਦੇ ਰਹੇ ਆ ਵੇਰਕਾ ਮਿਲਕ ਪੁਆਇੰਟ ਦੀਆਂ, ਜਿਹੜਾ ਇੱਕ ਜਿਹੜਾ ਆਰਮੀ ਅਫਸਰ ਆ ਜਿਹੜਾ ਰੋਕਿਆ ਗਿਆ ਸੀ, ਜਿਨ੍ਹਾਂ ਦੇ ਆਰਮੀ ਅਫਸਰ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵਾਈਫ ਆ ਜਿਹੜੇ, ਉਹਨਾਂ ਨੇ ਬੈਲਟ ਨਹੀਂ ਲਗਾਈ ਸੀ ਤੇ ਇਸ ਕਾਰਨ ਉਸ ਨੂੰ ਰੋਕਿਆ ਗਿਆ। ਹੁਣ ਦੇਖ ਸਕਦੇ ਹੋ ਮੌਕੇ ਤੇ ਫੇਰ ਜਿਹੜੀ ਕਾਫੀ
ਉਹ ਛੋੜੋ।
ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ ਇਸ ਟਾਈਮ ਲਗਾਤਾਰ ਦੇਖ ਬੰਦਿਆਂ ਨੂੰ ਕੀ ਕਹਾਂ, ਨਾਲ ਮੈਸੇਜ ਕਰ ਰਹੇ ਆ।
ਲਾਈਵ ਚੱਲਦਾ ਪਿਆ।
उसको अटैक हो जाएगा।
ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ। ਇਸ ਟਾਈਮ ਕਾਫੀ ਜਿਹੜਾ ਭਾਰੀ ਜਿਹੜੇ ਆਰਮੀ ਅਫਸਰ ਆ, ਕਾਫੀ ਜਿਹੜੇ ਗਰਮ ਹੋ ਚੁੱਕੇ ਆ। ਦੇਖ ਸਕਦੇ ਹੋ ਮੌਕੇ ਦੀਆਂ ਲਗਾਤਾਰ ਸਾਂਝੀਆਂ ਕਰ ਰਹੇ ਆ। ਜਲੰਧਰ ਦੇ ਵੇਰਕਾ ਮਿਲਕ ਪੁਆਇੰਟ ਤੋਂ ਕਾਫੀ ਅਫਸਰ ਜਿਹੜੇ ਦੱਸਿਆ ਜਾ ਰਿਹਾ ਕਿ ਜਿਹੜੀ ਬੈਲਟ ਕਾਰਨ ਜਿਹੜਾ ਰੋਕਿਆ ਗਿਆ ਸੀ ਤੇ ਬੈਲਟ ਕਾਰਨ ਜਿਹੜੀ ਨਾਲੀ ਜਿਹੜੀ ਮਹਿੰਗੀ ਪੈ ਗਈ ਤੇ ਜਿਸ ਕਾਰਨ ਉਸਦੇ ਉੱਤੇ 500 ਰੁਪਇਆ ਮੰਗਣਾ ਪੈ ਗਿਆ। ASI ਦੇ ਝੂਠੇ ਇਲਜ਼ਾਮ ਲਗਾ ਰਹੇ। ਹੁਣ ਜਿਹੜਾ ਉਹ ਮੌਕੇ ਦੇ SHO ਆਏ ਆ, ਜਿਹੜੀ ਤਬਦੀਲ ਕਰਕੇ ਉਹਨਾਂ ਨੂੰ ਛੱਡਿਆ ਜਾ ਰਿਹਾ। ਤਸਵੀਰਾਂ ਦੇਖ ਰਹੇ ਹੋ ਮੌਕੇ ਦੇ ਜਿਹੜੇ ਆਰਮੀ ਦੇ ਵੀ ਨਾਲ ਜਿਹੜੇ ਆਏ ਹੋਏ ਆ। ਤਸਵੀਰਾਂ ਹੁਣ ਦੇਖ ਰਹੇ ਹੋ ਜਲੰਧਰ ਦੀਆਂ। ਭਾਜੀ ਗੱਲ ਦੱਸੋ। ਤਸਵੀਰਾਂ ਦੇਖ ਰਹੇ ਹੋ ਜਿਹੜੀ ਗੱਡੀ ਨੰਬਰ ਵੀ ਇੱਕ ਵਾਰੀ ਹੁਣ ਜਿਹੜਾ ਅਫਸਰਾਂ ਨੂੰ ਜਿਹੜਾ ਹੁਣ ਗੱਡੀ ਨੂੰ ਨਿਕਾਲਿਆ ਜਾ ਰਿਹਾ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਰ, ਮੌਕੇ ਤੇ ਆਏ, ਮਾੜੀ ਬਾਈਟ ਦੇ ਦਿਓ ਕਿ ਕੀ ਮਾਮਲਾ ਕੀ ਹੋਇਆ?
ਮੈਂ ਤੇ ਹਾਲੇ ਆਇਆ ਯਾਰ।
ਹਾਂਜੀ, ਹੁਣ ਕੀ ਮੌਕੇ ਤੇ ਆਇਆ?
ਬਾਈਟ ਦੀ ਪਈ ਇੱਥੇ ਲੜਾਈ ਪਈ।
ਓ ਸਰ, ਦੱਸ ਤੇ ਦਿਓ।
2 ਮਿੰਟ ਠਹਿਰੋ ਯਾਰ।
ਚਲੋ, ਮਾਮਲਾ ਤਾਂ ਖਤਮ ਹੋ ਗਿਆ।
ਨਿਕਲ ਲੈਣ ਦਿਓ ਪਹਿਲੇ, ਦਿੰਦੇ ਬਾਈਟ।
ਮਿੰਟ ਹਟ ਲਾ, ਤੇ ਤਾਂ ਆ ਜਾ, ਤਾਂ ਇੱਧਰ ਲੈ ਲੈ, ਆ ਜਾ।
ਉਹ ਨਹੀਂ, ਅਫਸਰ ਵੀ ਠੀਕ ਆ ਸਰ ਵੀ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਪੁੱਛੋ ਕੀ ਪੁੱਛਣਾ?
ਹਾਂ, ਕੀ ਮਾਮਲਾ ਹੁਣ ਮੁੱਕਿਆ ਵਾ?
ਮਾਮਲਾ ਵੇਰਕਾ ਚੌਂਕ ਦਾ, ਮੈਂ ASI Ranjit Singh ਮੌਕੇ ਤੇ ਪਹੁੰਚੇ, ਡਿਊਟੀ ਅਫਸਰ ਪਹੁੰਚਿਆ ਮੌਕੇ ਤੇ।
ਜੀ। ਜੀ।
ਇਹ ਜਿਹੜਾ ਆਰਮੀ ਦਾ ਜਵਾਨ ਸੀ, ਇਹਨੂੰ ਹੱਥ ਦਿੱਤਾ ਡਾਕੂਮੈਂਟ ਚੈੱਕ ਕਰਨ ਲਈ।
ਜੀ।
ਉਹਨਾਂ ਡਾਕੂਮੈਂਟ ਚੈੱਕ ਕਰਾਉਣ ਦੀ ਬਜਾਏ ਪੁਲਿਸ ਵਾਲਿਆਂ ਨਾਲ ਭਿੜਨ ਵਾਸਤੇ ਸ਼ੁਰੂ ਹੋ ਗਏ।
ਜੀ।
ਠੀਕ ਹੈ ਜੀ। ਮੌਕੇ ਤੇ ਸਾਰੇ ਅਫਸਰ ਆਏ, ਦੋਵਾਂ ਧਿਰਾਂ ਨੂੰ ਸ਼ਾਂਤ ਕਰਕੇ ਤੇ ਮੌਕਾ ਹੱਲ ਕਰਕੇ ਉਹਨਾਂ ਨੂੰ ਭੇਜ।
ਸਰ, ਲੇਕਿਨ ਉਹਨਾਂ ਉੱਤੇ ਇੱਕ 500 ਰੁਪਏ ਦੇ ਐਲੀਗੇਸ਼ਨ ਲਗਾ ਰਹੇ ਸੀ ਨਾ।
500 ਦਾ ਐਲੀਗੇਸ਼ਨ ਨਹੀਂ, ਨਾ ਕਿਸੇ ਨੇ ਮੰਗਿਆ।
ਸਰ, ਉਹਨਾਂ ਦੀ ਸਰ ਬੋਲ ਰਹੇ ਸੀ, ਉਹਨਾਂ ਦੀ ਬੇਟੀ ਬੋਲ ਰਹੀ ਕਿ 500 ਰੁਪਏ।
ਗੱਲਬਾਤ। ਬੋਲਣ ਨੂੰ ਤਾਂ ਸਾਰੇ ਟੱਬਰ ਭਾਵੇਂ ਬੋਲੀ ਜਾਵੇ।
ਜੀ।
ਕੋਈ 500 ਦੀ ਗੱਲ ਨਹੀਂ, ਕੋਈ ਨਹੀਂ। ਸਿਰਫ ਉਹਨਾਂ ਤੋਂ ਕਾਗਜ਼ ਮੰਗੇ ਸੀ ਚੈੱਕ ਕਰਨ ਲਈ।
ਜੀ।
ਜੇ ਉਹ ਪਹਿਲਾਂ ਦੱਸ ਦਿੰਦੇ ਆਰਮੀ ਦੇ ਅਫਸਰ ਆ, ਤੇ ਉਦਾਂ ਵੀ ਭੇਜ ਸਕਦੇ ਸੀ, ਐਡੀ ਕਿਹੜੀ ਗੱਲ ਹੈ?
ਜੀ।
ਉਹ ਤੇ ਰੋਕ ਕੇ ਪਤਾ ਲੱਗੂਗਾ ਨਾ ਵੀ ਆਰਮੀ ਦਾ ਅਫਸਰ ਹੈ ਜਾਂ ਕੋਈ ਸਿਵਲ ਅਫਸਰ ਹੈ।
ਜੀ।
ਜਦੋਂ ਆਪਾਂ ਰੋਕਣ ਆਇਆ ਤਾਂ ਉਸ ਦੱਸਣ ਦੇ ਬਾਅਦ ਹੀ ਆਪਾਂ ਉਹਦੇ ਨਾਲ ਡੀਲ ਕਰਾਂਗੇ ਵੀ ਇਹ ਕਿਸ ਤਰ੍ਹਾਂ ਦਾ ਬੰਦਾ ਹੈਗਾ।
ਸਰ, ਜਿਹੜੇ ਬਲਜਿੰਦਰ ਉੱਤੇ ਝੂਠੇ ਐਲੀਗੇਸ਼ਨ ਲਗਾ ਰਹੇ ਜੀ, ਸੱਚੇ ਜਾਂ ਝੂਠੇ, ਜਿਹੜੇ 500 ਰੁਪਏ ਦੇ ਇੱਕ ਐਲੀਗੇਸ਼ਨ ਲਗਾ ਰਹੇ ਸੀ ਉਹਨਾਂ ਉੱਤੇ?
ਜਿਸ ਬੰਦੇ ਨਾਲ ਗੱਲਬਾਤ ਹੋਈ, ਉਹਨੇ ਤਾਂ ਇਲਜ਼ਾਮ ਲਾਣਾ ਹੀ ਲਾਣਾ ਹੈ।
ਜੀ।
ਉਹਨੇ ਥੋੜੀ ਕਹਿਣਾ।
ਸਰ, ਲੇਕਿਨ ਉਹ ਦੱਸਿਆ, ਲੇਕਿਨ ਰੋਕਿਆ ਗਿਆ, ਕਿਸ ਕਾਰਨ ਰੋਕਿਆ ਗਿਆ? ਬੈਲਟ ਦੇ ਕਾਰਨ ਜਿਹੜਾ ਰੋਕਿਆ ਗਿਆ ਸੀ ਕਿ
ਬੈਲਟ ਕਰਕੇ।
ਕਾਗਜ਼ ਪੱਤਰ ਜਾਂ ਸੀਟ ਬੈਲਟ ਜਾਂ ਕੁਛ ਪੰਨੀ ਪਾਈ ਹੋਊਗੀ ਉਹਨੇ, ਤਾਂ ਹੀ ਰੋਕਿਆ। ਇਦਾਂ ਦਾ ਆਪਾਂ ਜਿਹੜਾ ਕੋਈ ਹੋਰ ਜਾਣਦੇ, ਉਹਨੂੰ ਤਾਂ ਆਪਾਂ ਰੋਕਦੇ ਨਹੀਂ ਹੈਗੇ।
ਜੀ।
ਜਿਹਦੀ ਕੋਈ ਕਮੀ ਪੇਸ਼ੀ ਹੋਈ, ਆਪਾਂ ਉਹਨੂੰ ਰੋਕਦੇ ਹਾਂ।
ਜਦੋਂ ਨਾਕਾ ਲਾਇਆ, ਚੈਕਿੰਗ ਕਰਕੇ ਭੇਜੀਦਾ
ਕੋਈ ਨੰਬਰ ਪਲੇਟ ਨਹੀਂ ਹੈਗੀ ਹੈ ਜਾਂ ਕੋਈ ਕਮੀ ਹੈਗੀ, ਉਸ ਤੋਂ ਬਾਅਦ ਹੀ ਆਪਾਂ ਰੋਕਦੇ ਹਾਂ।
ਹੁਣ ਕੀ ਮੁੱਕੀ ਗੱਲਬਾਤ ਪੂਰੀ?
ਮੁੱਕੀ ਨੂੰ ਚਲਾ ਗਿਆ, ਕਹਿੰਦਾ ਨਾ ਠੀਕ ਹੈ, ਮੇਰੇ ਕੋਲ ਕੋਈ ਗੱਲ
ਠੀਕ ਹੈ, ਸੁਲ੍ਹਾ ਸਲਾਈ ਹੋ ਗਈ ਆ।
ਬਿਲਕੁਲ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵੇਰਕਾ ਮਿਲਕ ਪੁਆਇੰਟ ਦੀਆਂ, ਜਿਹੜਾ ਹੁਣ ਆਰਮੀ ਅਫਸਰ ਨੂੰ ਇੱਥੋਂ ਕੀ ਜੋ ਰਾਜੀਨਾਮਾ ਕੀਤਾ ਗਿਆ ਕਿ ਉਹਨਾਂ ਉੱਤੇ ਕੋਈ ਇੱਦਾਂ ਦੇ ਐਲੀਗੇਸ਼ਨ ਨਹੀਂ ਆ ਬਲਜਿੰਦਰ ਉੱਤੇ। ਬਲਜਿੰਦਰ ਨਾਲ ਵੀ ਇੱਕ ਵਾਰੀ ਗੱਲਬਾਤ ਕਰ ਲੈਂਦੇ ਆ ਹੁਣ ਉਹਨਾਂ ਦਾ ਵੀ। ਬਲਜਿੰਦਰ ਜੀ, ਜਿਹੜੇ ਤੁਹਾਡੇ ਤੇ ਬਿਲਕੁਲ ਜਿਹੜੇ ਐਲੀਗੇਸ਼ਨ ਸੀ ਲਗਾਏ ਗਏ, ਉਹ ਝੂਠੇ ਆ ਦੱਸਿਆ।
ਜਿਹੜੇ ਬੰਦੇ ਨੂੰ ਜਦੋਂ ਰੋਕਣਾ, ਉਹਨੂੰ ਚਲਾਨ ਬਾਰੇ ਕਹਿਣਾ ਵਾ, ਅਗਲੇ ਨੂੰ, ਹਰ ਬੰਦੇ ਨੂੰ ਗੁੱਸਾ ਆਉਂਦਾ, ਕੋਈ ਵੀ ਬੰਦਾ ਹੋਵੇ।
ਜੀ,
ਅਗਲਾ ਕਹਿੰਦਾ ਮੈਨੂੰ ਰੋਕ ਕਿਉਂ ਲਿਆ?
ਤੁਸੀਂ ਹੁਣ ਵੇਖੋ, ਏਸੀ 'ਚ ਬੈਠੇ ਆ, ਆਹ 40 ਡਿਗਰੀ ਦੇ ਵਿੱਚ ਇੱਥੇ ਸੜਕ ਤੇ ਖਲੋਤੇ ਤੁਹਾਡੇ ਕਰਕੇ। ਜੀ। ਆਹ ਜੇ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਗਲਤੀ ਆਹ ਕਰਕੇ ਹੈਲਮਟ ਨਹੀਂ ਪਾਇਆ ਜਾਂ ਸੀਟ ਬੈਲਟ ਲਾਈ, ਉਹਦੇ ਕਰਕੇ ਸਾਨੂੰ ਕਹਿੰਦੇ ਆ ਵੀ ਤੁਸੀਂ ਗਲਤ ਹੋ। ਜੀ। ਆਪ ਏਸੀ 'ਚ ਇੰਨਾ ਗਰਮ ਹੋ ਜਾਂਦੇ ਆ।
ਕੀ ਜਿਹੜਾ ਇੱਕਦਮ ਹੀ ਉਹਨਾਂ ਦਾ ਹਾਈ ਪ੍ਰੈਸ਼ਰ ਹੋ ਗਿਆ, ਕੀ ਕੀ ਗੱਲ, ਚਲਾਨ ਕੱਟਣ ਲੱਗੇ ਸੀ ਤਾਂ?
ਕੋਈ ਗੱਲ ਹੀ ਨਹੀਂ, ਅਜੇ ਤੇ ਕਿਹਾ ਹੀ ਇੰਨੀ ਗੱਲ, ਮਤਲਬ ਗੱਲ ਕਰਦੇ ਆ, ਇੱਕ ਬੰਦਾ ਏਸੀ 'ਚ ਉੱਤਰ ਕੇ ਇੰਨਾ ਗਰਮ ਆ ਤੇ ਆਹ ਵੇਖੋ 40 ਡਿਗਰੀ ਦੇ ਵਿੱਚ ਕੰਮ ਕਰਨ ਡਏ ਆ।
ਜੀ, ਜੀ।
ਆਹ ਕਿੱਦਾਂ ਪੈ ਜੂ, ਠੀਕ ਹੈ? ਫਿਰ ਵੀ ਆਹ ਵੇਖੋ ਕਿੰਨੇ ਵਧੀਆ ਤਰੀਕੇ ਨਾਲ ਉਹਨੂੰ ਸਮਝਾਇਆ, ਨਹੀਂ ਯਾਰ, ਕੋਈ ਗੱਲ ਨਹੀਂ। ਸਾਡੇ ਕੋਲ ਹੋਰ ਵੀ ਡਾਕਟਰ ਸਾਹਿਬ ਵੀ ਆਏ ਨੇ, ਉਹਨਾਂ ਕਿਹਾ ਚੱਲ ਕੋਈ ਗੱਲ ਨਹੀਂ। ਮਤਲਬ ਇਦਾਂ ਹੀ ਆਹ ਕਹਿ ਦੇਣਾ ਸੀ, ਹੋਰ ਕੋਈ ਗੱਲ ਤਾਂ ਨਹੀਂ।
ਠੀਕ।